ਲੋ ਜੀ, ਆਪਾਂ ਪਹੁੰਚ ਚੁੱਕੇ ਆ ਸੈੱਟ ਤੇ ਤੇ ਆਪਣੇ ਪਾਸ ਢੋਲ ਆ ਸੀ, ਆਪਣਾ ਢੋਲ ਵਾਲਾ ਬਾਈ। ਅੱਜ ਤੁਹਾਨੂੰ ਪਤਾ ਕੀ ਹੋਣਾ, ਅੱਜ ਹੋਣਗੇ ਘੋਲ।
ਉਹ ਕਹਿ ਜਮਾ। ਤੇ ਸਾਡੇ ਇਹ ਹੈਗੇ ਆ ਸ਼ੂਟਰ, ਸ਼ੂਟ ਕਰਨ ਵਾਲੇ ਭਾਈ। ਕਿਆ ਓਏ, ਬਲੌਗੋ ਬਲੌਗੀ ਹੋ ਗਿਆ ਕੰਮ?
ਹੋ ਗਿਆ, ਹੋ ਗਿਆ। ਆ ਆਪਣੇ ਭਾਈ, ਉਹ ਤੂੰ ਸਾਰਾ ਢੂਲਾ ਕੀ ਤੂੰ ਸਾਰਾ ਢੂਲਾ ਕੀ ਬੈਠਾ ਰਿਹਾ ਕਰ।
ਫੜ ਲਿਆ, ਗੱਡੀ 'ਚ ਬੈਠਾ ਸੀ, ਫੜ ਲਿਆ। ਚਾਹ ਚੂ ਪਿਆ ਦੇ ਸਾਨੂੰ।
ਚਾਹ ਪੀਨੇ ਆ, ਕੋਈ ਹੈਗੀਆਂ?
ਗਲਾਸ ਤਾਂ ਪਰਲੇ ਪਾਸੇ ਗਲਾਸ ਪਿਆ।
ਉਹ ਆ ਗਿਆ ਟਰੈਕਟਰ ਓਏ, ਤਾਂ ਇੱਧਰ ਆਉਂਦਾ। ਟਰਾਲੀ ਲੈ ਕੇ ਬਾਹਣ ਆਉਣਗੇ ਕਿਹੋ ਜਿਹਾ ਪਤਾ। ਲੈ ਬਈ ਢੋਲ ਆਪਦਾ ਸਾਂਭੋ ਜੀ।
ਹਾਂ।
ਲੱਗਦਾ ਤਾਂ ਹੀ ਹੈ।
ਸੁਣਾਓ ਫਿਰ।
ਭਾਰੀ ਆ ਬਾਬੇ।
ਭਾਰੀ ਹੈ ਵੀਰੇ।
ਭਾਰੀ ਆ, ਭਾਰੀ ਆ।
ਹਾਂਜੀ, ਜੱਗੀ ਸਰਪੰਚ।
ਮਿੱਤਰੋ, ਆਪਣੇ ਅੱਧ ਤੋਂ ਜ਼ਿਆਦਾ ਆਰਟਿਸਟ ਪਹੁੰਚ ਚੁੱਕੇ ਨੇ, ਮੇਨ ਆਰਟਿਸਟ ਰਹਿ ਗਏ। ਮੇਨ ਪਹੁੰਚ ਚੁੱਕੇ ਆ, ਮੇਨ ਹੀ ਰਹਿ ਗਏ।
ਓਏ ਕੁਲਦੀਪ ਸੀਟੀ।
ਕਾਲੇ।
ਇੱਕ ਆਪਣੇ ਮਤਲਬ ਪਹਿਲਾਂ ਆ ਗਏ।
ਯਾਰ ਮੇਰੇ ਕੋਲ, ਮੈਨੂੰ ਕਹਿ ਦਿੰਦਾ, ਮੈਂ ਚੱਕ ਲਿਆਉਂਦਾ।
ਜਿਨ੍ਹਾਂ ਨੇ ਘੋਲ ਕਰਾਉਣਾ। ਆ ਗਏ।
ਇੱਥੋਂ ਤਾਂ ਫਿਰ ਉਹ ਤੋਂ ਮਿਲ ਸਕਦੀ ਹੈ, ਸਕੂਲ 'ਚ ਜਾਓ, ਡੀਪੀ ਮਾਸਟਰ।
ਆ ਬਾਈ ਨੇ ਘੋਲਣਾ।
ਨਾ, ਨਵੀਂ ਮਿਲ ਜੂ ਇੱਥੋਂ ਕੈਂਚੀ ਨੂੰ।
ਲਾ ਕੱਪੜੇ।
ਲਾਹਾਂਗੇ, ਖੜ।
ਲੈ, ਗਰਮ ਦਾ ਕਰ ਲੈ ਸਰੀਰ।
ਬੋਤਲ ਦੇ ਇੱਕ ਤਾਂ, ਨਾਲੇ ਤੇਲ ਲਿਆਉਣਾ, ਤੇਲ।
ਇੱਥੇ ਤੇਲ ਨੰਬਰ ਨਾ।
ਕਹੇ ਮਿੱਤਰੋ, ਆਰਟਿਸਟ ਪਹੁੰਚ ਚੁੱਕੇ ਨੇ। ਜੱਗੀ ਸਰਪੰਚ ਤੇ ਦੀਦੀ ਜੀ ਅੱਜ ਥੋੜੇ ਜਿਹੇ ਬਿਮਾਰ ਨੇ। ਮੱਲ ਬਾਈ ਜੀ ਆ ਗਿਆ। ਇਹ ਕੀ, ਕਿੱਧਰ ਗਏ ਸੀ?
ਰਿਵੀਲ ਕਰਤਾ ਭੈਣ ਚੋ।
ਹੋਰ ਤੂੰ ਗਾਂ ਦੀ ਇਹਨਾਂ ਵਿੱਚ ਹੈਂ?
ਓਏ ਹੋਏ, ਗਰਾਊਂਡ ਨਹੀਂ ਰਿਵੀਲ ਕਰਨਾ ਸੀ।
ਜਦੋਂ ਮੈਂ ਮਾਨ ਸਿੰਘ ਕਾਲਜ ਜਾ
ਤੇਰੇ ਤੂੰ ਬੜਾ ਤੈਨੂੰ ਇਹ ਪਤਾ, ਤੈਨੂੰ ਦਵਾਈ ਲੈਂਦੀ ਹੁੰਦੀ ਸੀ ਤੂੰ ਇਹ ਚੀਜ਼ ਦੀ?
ਹਾਂ, ਪਹਿਲਾਂ ਲੈਂਦੀ ਹੁੰਦੀ।
ਥਾਇਰਾਇਡ ਦੀ ਲੈਣੀ ਨੂੰ।
ਯਾਰ ਗੱਲ।
ਕੈਂਪਰ ਮੈਨੂੰ ਹੈਗਾ ਵੀ ਟਰੱਕ- ਕੈਂਪਰ ਲੋਟ ਆ ਜੂ। ਕਾਦੇ ਧਰ ਕੇ ਰਹੇਗਾ ਫਿਰ? ਚੱਲ ਧਰ ਲੈ। ਉਹ ਬੈਗ ਜੇ ਕੱਢ ਲੈ ਫਿਰ, ਮੈਂ ਬੈਗ ਕੱਢ ਲੈ ਇੱਕ ਦੋ ਆਪਣੇ। ਆ- ਆਈ ਕੁਲਦੀਪ ਮੜਾ।
ਘਰ ਵਾਲਾ ਚੱਕ ਲਿਆਵਾਂਗੇ।
ਘਰ ਵਾਲਾ ਨਾ, ਘਰ ਵਾਲਾ ਕਾਹਨੂੰ? ਉਹ ਧਰ ਲਈ ਆਉਂਦਾ ਹੋਇਆ ਉਧਰ ਦੀ।
ਕੀ ਪ੍ਰੋਗਰਾਮ ਆ ਅੱਜ?
ਹਾਂਜੀ।
ਕੀ ਪ੍ਰੋਗਰਾਮ ਆ ਬਾਈ?
ਪ੍ਰੋਗਰਾਮ ਬਾਈ ਅੱਜ ਪੜਾਕੇ ਪਾਉਣੇ ਆ।
ਕੀ?
ਕਬੱਡੀ ਦੇ, ਕੁਸ਼ਤੀ ਦੇ, ਪਹਿਲਵਾਨੀ ਦੇ, ਮੱਲਾਂ ਦੇ।
ਠੀਕ ਹੈ। ਹਾਏ ਹਾਏ। ਪਾ ਦਾਂਗੇ।
ਹਾਂ।
ਚਾ ਟੇਡੀ ਪੈ।
ਲੈ ਪੁੱਛ, ਉਹ ਪੁੱਛ ਤਾਂ
ਤੱਕ ਜਾ, ਉੱਪਰ ਤੱਕ।
ਖੜ ਦੇ, ਦੋ ਮਿੰਟ ਨਾ ਬੋਲੀ ਚੰਗਾ।
ਲੈ।
ਚੱਲ।
ਨਹੀਂ ਹਾਏ, ਟਿੱਡਾ ਦੇਖੀ ਕਿਵੇਂ ਚੜ ਗਿਆ ਮੈਂ ਸਿੱਧੀ।
ਚਾ ਵੇ ਹੈ ਨਹੀਂ, ਚੱਲ ਜਾਣ ਦੇ।
ਮਣੋ।
ਆ ਜਾ ਤੇ।
ਮੈਂ ਜਾ ਸਕਦਾ ਜੇ ਚਿਕ ਜੇ ਮੈਨੂੰ ਚਿਕਨ ਗੁਨੀਆ ਨਾ ਹੋਇਆ ਹੁੰਦਾ, ਜੇ ਮੈਨੂੰ ਚਿਕਨ ਗੁਨੀਆ ਨਾ
ਜਾ ਫਿਰ। ਆਇਆ ਥੱਲੇ, ਮੈਂ ਦੇਖ ਲਾਂ ਕੇ ਟੁੱਟਦੀ ਤਾਂ ਨਹੀਂ ਇਹ। ਮੈਂ ਤਾਂ ਮੈਂ ਫੋਟੋ ਤੇ ਫੜੀ
ਗੋਡੀ ਚ ਲੱਗਦੀ ਪਾਪਾ ਦੀ
ਲਾਲ ਹੀ ਹੋ ਗਿਆ, ਦੇਖੀ ਮਿੰਟ ਚ।
ਆ, ਫੜੀ
ਲਾਲ ਕਾ ਹੋ ਗਿਆ ਮੂੰਹ ਇੰਨਾ?
ਫੜੀ
ਖੂਨ ਹੀ ਵਾਲਾ ਕੱਢਣ ਵਾਲਾ।
ਫੜ, ਮੈਂ ਤਾਂ ਇੱਕ ਫੋਟੋ ਉੱਤੇ ਜਾਊਂਗਾ ਹੱਥ।
ਜੇ ਕਿਤੇ ਨਾ ਹੱਥ 'ਚ ਪੂਰੇ ਕਾਇਮ ਹੁੰਦੇ ਨਾ, ਜਮਾਂ ਤੁਰ ਜਾਂਦਾ।
ਟੱਚ ਕਰਕੇ ਆਈ, ਟੱਚ।
ਏ ਏ ਏ ਆਏ ਨਹੀਂ ਬਈ, ਸਿੱਧਾ ਚੜਨਾ ਹੁੰਦਾ, ਸਿੱਧਾ ਨਾ ਆਦਾ ਕੋਈ ਚੜ ਨਹੀਂ ਨਾ।
ਯਾਰ ਚੜੀ ਤਾਂ ਜਾਂਦਾ ਹੀ, ਜਿਵੇਂ ਮਰਜ਼ੀ ਚੜੇ।
ਆਏ ਨਹੀਂ ਹੁੰਦਾ। ਲੈ ਆ ਜ਼ੋਰ ਲੱਗਦਾ ਬਾਹਾਂ ਦਾ, ਫੇਰ ਹੀ ਪਤਾ ਲੱਗਦਾ।
ਤੂੰ ਵੀ ਤਾਂ ਨਹੀਂ ਚੜਿਆ ਸੀਗਾ।
ਮੈਂ ਕਿੱਥੋਂ, ਮੈਂ ਬਈ ਲੱਤਾਂ ਲਾਈਆਂ ਸੀ ਮੈਂ।
ਇਹਦਾ ਸਪੋਟਾ ਪੈ ਰਿਹਾ ਲਾ ਕੇ ਚੜ।
ਇਹ ਲਾਰੇ ਹੁਣ ਤਾਂ ਚੁੱਟੀ ਮਾਰ। ਚੱਲ ਹੈਗਾ, ਇੱਕ ਹੀ ਰਹਿ ਗਿਆ।
ਇਹ ਟੁੱਟ ਨਾ ਜਾਵੇ।
ਉੱਪਰ ਹੱਥ ਲਾ ਦੇ ਗੱਡਰ ਨੂੰ।
ਗੱਡ ਨੂੰ ਹੱਥ ਲਾ ਦੇ, ਜਿੱਤ ਗਿਆ ਬਸ ਇਹ।
ਟੁੱਟੂਗਾ, ਉਤਰਿਆ।
ਉਹ ਛਿੱਲਿਆ ਗਿਆ ਉਹਦਾ।
ਸਿੱਲੇ ਨਾਲ ਲਈ ਕੁੱਤਾ।
ਓਏ
ਮੈਂ ਤਾਂ ਵਿੱਚ ਆ ਗਿਆ ਨਾ ਓਏ।
ਚੜਦੇ ਨਹੀਂ ਥੋੜੇ ਦੂਜੇ।
ਓਏ ਟੁੱਟੂ ਗਿਆ ਇਹ। ਓਏ ਕੜਕ ਕੜਕ ਕਰ ਗਈ ਸੀ ਉੱਤੇ ਜਦੋਂ ਗਿਆ ਮੈਂ।
ਧਿਆਨ ਨਾਲ।
ਪਹਿਲੀ ਡਰਾਦਾ।
ਓਏ ਉੱਥੇ ਸੱਚੀ ਮੈਂ ਹੱਥ ਕਿਉਂ ਲੈ ਕੜਕ ਕੜਕ ਕਰ ਗਈ।
ਵਾਰੀ ਵਾਰੀ ਸਾਰੇ ਜਾਣਗੇ ਹੁਣ, ਲੈ।
ਪੈਰਾਂ ਨਾਲ ਹੀ ਚੜਿਆ ਜਾਂਦਾ।
ਜਦੋਂ ਮੈਂ ਉੱਤੇ ਜਮਾ ਜਿਹੜਾ ਕੜਕ ਕੜਕ ਕਰ ਗਈ।
ਹੱਥ ਤਿਲਕਦੇ ਆ ਨਾ।
ਮੇਰੇ ਵੀ ਤਿਲਕੇ ਸੀ।
ਰਾਜਵੀਰ ਚੜਿਆ।
ਜੇ ਹੱਥ ਜੇ ਮੇਰੇ ਹੱਡ ਬਾਣੀ ਲਾਲ ਹੋ ਜਾਂਦਾ ਜਮਾ ਉੱਥੇ ਡੰਡ ਲਾਉਂਦਾ ਗਾਡਰ ਤੇ ਲਾਉ ਕੇ।
ਹੱਥ ਦੇਖੀ ਕਿਵੇਂ ਲਾਲ ਹੋ ਗਏ ਦੇ। ਹੱਥ ਦਿਖਾਈ ਆਪਣੇ, ਹੱਥ ਦਿਖਾਈ। ਦੇਖ।
ਮੇਰੇ ਤਾਂ ਮੈਂ ਸਾਥੀ ਚੱਲੇ ਗਏ
ਹੈ ਓਏ
ਹਾਂ,
ਮੇਰੇ ਤਾਂ।
ਹੱਥ ਦਿਖਾਇਓ ਆਪਣੇ, ਹੱਥ ਦਿਖਾਓ ਕਿੰਨਾ ਕੁ ਜ਼ੋਰ ਲੱਗਿਆ ਹੱਥਾਂ ਦਾ।
ਜੇ ਆਹ ਹੱਥ ਹੱਡ
ਰਾਜੂ ਚੜ ਜਾਂਦਾ।
ਮੇਰੇ ਤਾਂ ਬਈ ਬਾਹਲੀ ਪ੍ਰੈਕਟਿਸ ਹੈ।
ਲੱਗੇ ਹੀ ਨਿਗਾ, ਵੇਖ ਇਹਦਾ ਹੱਥ ਦਾ ਪਤਾ ਲੱਗਦਾ।
ਸਾਨੂੰ ਪਤਾ, ਪਹਿਲਾਂ ਮੈਂ ਤੈਨੂੰ ਦੱਸ ਦਿੰਦਾ, ਸਾਨੂੰ ਚਾ ਇੱਥੇ ਇੱਥੇ ਚ- ਪਰ ਚੜਨਾ ਵੀ ਨਹੀਂ ਜਾਂਦਾ, ਇੱਥੇ ਮਾਰ ਦਿੰਦਾ ਸੀ
ਚਿੱਤੜਾਂ ਤੇ।
ਪਤਾ ਸਾਡੇ ਨਾ ਉੱਥੇ ਸੀ ਜਦੋਂ ਅਸੀਂ ਭੱਜਣ ਜਾਂਦੇ ਹੁੰਦੇ।
ਕੋਚ। ਜੇ ਮੇਰੇ ਚਿਕਨ ਗੁਨੀਆ ਕਰਕੇ ਹੱਥ ਪੈਰ ਜੇ ਨਾ ਦੁਖਦੇ ਹੁੰਦੇ ਨਾ, ਜਮਾ ਉੱਥੇ ਡੰਡ ਲਾ ਕੇ ਆਉਂਦਾ, ਤਾਂ ਵੀ ਫੇਰ ਵੀ ਚੜ ਗਿਆ।
ਇਹ ਲਾਸ ਖਰਾਬ ਹੋ ਰਹੀ ਹੈ ਯਾਰ, ਲਾਸ ਖਰਾਬ ਹੋ ਰਹੀ ਹੈ, ਗ੍ਰਿਪ ਨਹੀਂ ਬਣ ਰਿਹਾ ਇਹ ਤੇ।
ਹੂੰ, ਉਹ ਉਹ ਸਿਲਦੀ ਆ ਯਾਰ ਹੱਥ।
ਲੋਕਾਂ ਦੇ ਸਿਕਸ ਪੈਕ ਹੁੰਦੇ ਨੇ, ਤੁਹਾਡੇ ਕਿੰਨੇ ਨੇ?
ਹੇਠ
ਅੱਠ।
ਦਿਖਾਵਾਂ।
ਆਏ ਨਹੀਂ, ਆਏ ਨਹੀਂ।
ਓਪ
ਇੱਕ ਇੱਕ
ਘਟ ਗਈ, ਘਟ ਗਈ, ਘਟ ਗਈ, ਘਟ।
ਲੈ।
ਉਹ ਚੜ ਗਿਆ।
ਆਇਆ ਥੱਲੇ ਚੋਪਰਾ, ਹੌਲੀ ਹੌਲੀ।
ਲੀਨ ਬਾਡੀ ਅਗਲੇ ਦੀ ਦੀਪ ਵਾਂਗੂ।
ਕੀ?
Lean body, lean, zero percent fat percentage.
ਕਿਤੇ ਢੋਲ ਤੇ ਆ ਦੀਪ ਤੇ ਚੜ ਜੂ ਮਾਣਾ
ਜਈ
ਸੂਟ ਪਾਇਆ ਹੋਇਆ ਨਾ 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 ਨਾ, ਸੂਟ ਪਾਇਆ ਹੋਇਆ ਨਹੀਂ, ਸੂਟ ਖਰਾਬ ਹੋ ਜਾਊਗਾ ਮੇਰਾ ਨਾ, ਸੂਟ ਖਰਾਬ ਹੋ ਜਾਊਗਾ ਫੇਰ ਕਦੀ।
ਬਾਈ ਆਏ ਚੱਲ ਕੋਈ ਚੱਲ ਆਇਆ ਮੰਨਦੇ ਨਹੀਂ ਖੜ ਜਾ, ਕੈਮਰਾ ਲੱਗਿਆ ਕੋਈ ਗਲਤ ਨਾ ਨਿਕਲ। ਦੂਜੀ ਵਾਰੀ ਚੋਬਰ ਬਾਈ, ਦੂਜੀ ਵਾਰੀ ਚੜਦਾ ਬਾਈ ਢੋਲ ਵਜਾਉਣਾ ਆਪਾਂ, ਕਿਤੇ ਬਾਅਦ ਚ ਤੇਰਾ ਢੋਲ ਵੱਜ ਜੇ।
ਦੂਜੀ ਵਾਰੀ ਮੈਂ ਜੋ ਉੱਥੇ ਪਹੁੰਚ ਗਿਆ, ਉਹਦਾ ਕੜਕ ਕਰ ਗਿਆ, ਕੜਕ ਕੜਕ ਮੈਂ ਗਿਆ ਓਏ।
ਹਾਂ ਦੇਖੋ ਚਲ ਆ ਜਾ, ਇੱਥੇ ਤਾਂ ਲਾਏਂਗੀ,
ਕਿੱਥੇ ਲਾਉਂਗੀ ਯਾਰ? ਸੂਟ ਪਾਇਆ ਹੋਇਆ, ਮੰਨਿਆ ਕਰ ਨਾ।
ਤੂੰ ਤਾਂ ਲਾ ਦੇਂਗੀ। ਆਕਾਸ਼ ਯਾਰ ਉਹ ਫਿਰ ਤੀਜਾ ਬੰਦਾ ਤਾਂ ਹੁੰਦਾ ਹੀ ਨਹੀਂ ਇਹਦੇ ਚ।
ਲੱਗ ਗਿਆ ਫਿਰ। ਨਾ ਮੈਂ ਵੀ ਸਵਾਲ ਪੁੱਛੂਗਾ ਤੂੰ, ਮੈਨੂੰ ਬਾਲੇ ਆਉਂਦੇ ਆ, ਮੈਨੂੰ ਬਾਲੇ ਸਵਾਲ ਆਉਂਦੇ ਆ।
ਨਾ ਤੂੰ ਚੱਲ ਪਰਾਂ ਜਦੇ ਉਹ ਯਾਰ, ਮੈਨੂੰ ਪੁੱਛ ਲੈਣ ਦੇ ਨਾ, ਮੈਨੂੰ ਪੁੱਛ ਲੈਣ ਦੇ।
ਇਹਦੇ
ਅਹ ਨਹੀਂ ਮੰਨ ਕੇ ਚਲੋ ਇਹ ਪੋਡਕਾਸਟ ਸਟਾਰਟ ਹੋਣ ਲੱਗਿਆ, ਤੁਸੀਂ ਪੜ੍ਹਾਈ ਕਿੰਨੇ ਤੱਕ ਕੀਤੀ? ਉਹ ਕਾਹਨੂੰ ਯਾਰ ਕਿਉਂ ਪਰ
ਕਿੰਨੇ ਤੱਕ? ਮੈਂ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਨੂੰ ਦੋ ਵਜੇ ਤੱਕ ਕੀਤੀ ਆ।
ਨਹੀਂ ਵੀ ਪੜ੍ਹਾਈ ਮਤਲਬ ਪੜ੍ਹੇ ਕਿੰਨੇ, ਪੜ੍ਹੇ ਕਿੰਨਾ?
ਪਹਿਲਾਂ ਤੁਸੀਂ ਕੁਐਸਚਨ ਸਿੱਖਣਾ ਪੁੱਛੋ ਮੈਨੂੰ।
ਨਹੀਂ ਸਿੱਖਦਾ ਮੈਂ
ਹਾਂ,
ਸਿੱਖਣਾ ਪੁੱਛੋ।
ਵੀ ਤੁਸੀਂ ਪੜ੍ਹਾਈ
ਮਤਲਬ ਜੋ ਵੀ ਆ ਕੁਐਸਚਨ ਪੁੱਛਣਾ ਸਿੱਖੋ।
ਪੁੱਛਣਾ ਸਿੱਖ।
ਪੜ੍ਹਾਈ ਕਿੱਥੇ ਤੱਕ ਕੀਤੀ, ਪੜ੍ਹਾਈ ਕਿੱਥੇ ਤੱਕ ਕੀਤੀ ਹੋਈ ਹੈ?
ਦੋਨੇ ਇੱਕੋ ਜਿਹੇ ਟੱਕਰ ਗਏ।
ਦੁਪਹਿਰ ਤੱਕ।
ਦੁਪਹਿਰੇ ਦੋ ਵ- ਦੁਪਹਿਰ ਤੱਕ।
ਓਏ ਉਵੇਂ ਨਹੀਂ ਵੀ ਸਟੱਡੀ ਕਿੱਥੋਂ ਤੱਕ ਕੰਪਲੀਟ ਹੈ। ਪੋਡਕਾਸਟ 'ਚ ਦੋ ਹੀ ਬੰਦੇ ਆ ਬਾਈ, ਸਾਈਡ ਤੇ ਦੱਸ।
ਓਏ ਕਿੰਨੇ ਘੰਟੇ ਪੜ੍ਹਿਆ? ਬਸ ਨੌ ਵਜੇ ਸਾਡੇ।
ਘੰਟੇ ਨਹੀਂ ਪੁੱਛਿਆ ਮੈਂ, ਮਤਲਬ ਮੈਂ ਪੁੱਛਿਆ ਵੀ ਅਹ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਤੱਕ ਕਿੱਥੋਂ ਤੱਕ ਪੜ੍ਹੀ?
ਅੱਛਾ, ਸੱਤਵੀਂ, ਛੇਵੀਂ, ਛੇਵੀਂ।
ਸਹੀ ਦੱਸ ਯਾਰ। ਯਾਰ ਤੂੰ ਹੁਣ ਤੱਕ ਗ੍ਰੈਜੂਏਸ਼ਨ ਕਿਹਾ ਸੀ।
ਨਾ, ਮੈਂ ਛੇਵੀਂ ਕੀਤੀ ਆ, ਛੇਵੀਂ, ਛੇਵੀਂ ਕਿ ਛੇਵੀਂ?
ਮਜ਼ਾਕ ਨਹੀਂ, ਮੈਂ ਸੀਰੀਅਸ ਪੁੱਛ ਰਿਹਾ।
ਮਜ਼ਾਕ ਨਹੀਂ, ਮੈਂ ਛੇਵੀਂ ਕੀਤੀ ਆ ਤੇ ਛੇਵੀਂ ਤੋਂ ਬਾਅਦ ਮੈਂ ਪੰਜਾਬ ਪੁਲਿਸ ਦੇ ਪੇਪਰ ਦੇਤੇ ਸੀਗੇ।
ਨਹੀਂ ਤੂੰ ਮਜ਼ਾਕ ਨਹੀਂ, ਇਹ ਤਾਂ ਖੜ ਜਾ, ਮੈਂ ਤੈਨੂੰ ਸੱਚੀ ਇੱਕ ਚੀਜ਼ ਪੁੱਛੂੰਗਾ, ਕਿੱਥੋਂ ਤੱਕ ਪੜ੍ਹੀ ਹੈ?
ਹੂੰ ਮੇਰੀ ਗ੍ਰੈਜੂਏਸ਼ਨ, ਹਾਂ, ਦਸਵੀਂ ਤੱਕ।
ਦਸਵੀਂ ਤੱਕ। ਗ੍ਰੈਜੂਏਸ਼ਨ ਕੀ ਕਹਿੰਦੇ? ਗ੍ਰੈਜੂਏਸ਼ਨ ਨੂੰ ਕੀ ਕਹਿੰਦੇ ਆ ਬਈ?
ਗ੍ਰੈਜੂਏਸ਼ਨ ਹੁੰਦੀ ਹੈਗੀ ਦਸਵੀਂ।
ਗ੍ਰੈਜੂਏਸ਼ਨ ਹੁੰਦੀ ਆ ਪਲੱਸ ਟੂ ਤੋਂ ਬਾਅਦ ਤਿੰਨ ਸਾਲਾਂ ਦੀ।
ਬੀਏ ਮੰਨ ਕੇ ਬੀਏ,
ਬੀਏ।
ਹੂੰ
ਬੀਏ ਨਹੀਂ
ਬੀਏ ਫਾਈਨਲ ਹੈ, ਬੀਏ ਕੀਤੀ ਹੋਈ ਹੈ,
ਹਾਂਜੀ, ਹਾਂ।
ਨਾ।
ਬੀਏ ਕੀਤੀ ਹੋਈ ਹੈ।
ਹੂੰ
ਅੱਛਾ, ਫਿਰ ਇਸ ਤੋਂ ਬਾਅਦ ਤੁਸੀਂ ਕਾਹਦਾ ਪੇਪਰ ਦਿੱਤਾ?
ਉਹ ਤੋਂ ਬਾਅਦ ਮਤਲਬ ਮੇਰੀ ਫੈਮਿਲੀ ਦਾ ਮੇਰੇ ਤੇ ਬਹੁਤ ਜ਼ਿਆਦਾ ਉਹ ਸੀਗਾ ਵੀ ਹਾਂ, ਪ੍ਰੈਸ਼ਰ ਸੀਗਾ ਵੀ ਤੁਸੀਂ ਪੰਜਾਬ ਪੁਲਿਸ 'ਚ ਜਾਣਾ ਹੀ ਜਾਣਾ, ਜਾਣਾ ਹੀ
ਪ੍ਰੈਸ਼ਰ
ਜਾਣਾ ਹੀ ਜਾਣਾ, ਜਾਣੀ ਜਾਂ ਫੌਜ
ਜਾਣਾ।
ਸੇਮ ਟੂ you.
ਚ,
ਤੇ
ਹੁਣ ਮੇਰੇ ਤੇ ਵੀ ਆ।
ਜਾਂ ਜਾਂ ਫੌਜ ਚ।
ਕਿਉਂਕਿ ਹਾਂ, ਕਿਉਂਕਿ ਮੇਰੀ ਭੂਆ ਹਨਾ, ਕਿਉਂਕਿ ਮੇਰੀ ਫੈਮਿਲੀ 'ਚ ਸਾਡੇ ਭੂਆ ਦੇ ਮੁੰਡੇ ਵੀ ਆਰਮੀ 'ਚ ਨੇ ਤੇ ਮਤਲਬ ਸਾਡੀ ਹਾਈਟ ਵੀ, ਮੇਰੇ ਭਾਈ ਦੀ ਵੀ, ਮੇਰੀ ਵੀ।
ਬਈ ਤੇਰਾ ਤਾਂ ਪੋਡਕਾਸਟ ਹੀ ਨਹੀਂ ਯਾਰ। ਉਹ ਸਾਡਾ ਹਾਂ ਵੀ ਤੇਰੀ ਹਾਈਟ ਨੂੰ ਦੇਖ ਕੇ ਅਸੀਂ ਤਾਂ ਹੀ ਸਵਾਲ ਪੁੱਛਿਆ ਸੀ ਤੇਰੇ ਤੋਂ ਵੀ ਤੂੰ ਆਰਮੀ ਤੇ ਫੌਜ ਚ ਜ- ਅਹ ਆਪਣਾ ਪੁਲਿਸ ਚ ਜਾਣਾ ਚਾਹੁੰਦੀ ਸੀ।
ਹਾਂ, ਪੁਲਿਸ 'ਚ ਕਿਉਂ ਨਹੀਂ? ਮੈਂ ਗਈ ਸੀਗੀ ਪਰ ਮੇਰਾ ਇੰਟਰਸਟ ਨਹੀਂ ਸੀ। ਮੈਂ ਪੇਪਰ ਦਿੱਤੇ, ਠੀਕ ਹੈ, ਪੇਪਰ 'ਚ ਵੀ ਮੇਰਾ ਵਧੀਆ ਹੋ ਗਿਆ।
ਤੇਰਾ ਇੰਟਰਸਟ
ਮੈਂ ਬਹਾਦਰਗੜ੍ਹ ਕਮਾਂਡੋ ਟ੍ਰੇਨਿੰਗ ਸੈਂਟਰ ਆ, ਉੱਥੇ ਜਾਂਦੀ ਹੁੰਦੀ ਸੀ, ਸਵੇਰੇ ਚਾਰ ਵਜੇ ਜਾਂਦੀ ਹੁੰਦੀ ਸੀਗੀ ਤੇ ਦਸ ਵਜੇ ਉੱਥੋਂ ਆਉਂਦੀ ਸੀਗੀ। ਪ੍ਰੋਪਰ ਹੀ ਛੇ ਮਹੀਨੇ ਗਈ ਹਾਂ, ਕੋਚਿੰਗ ਲਿੱਤੀ, ਪ੍ਰੋਪਰ ਗਏ, ਪਰ ਉਹਦੇ ਵਿੱਚ ਟ੍ਰਾਇਲ ਦਾ ਨਾਮ ਆਉਣ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਧਰਨੇ ਲੱਗੇ ਜਿਹੜੀ ਪਿੱਛੇ ਜਿਹੇ ਹੋਈ ਨਹੀਂ ਸੀਗੀ ਭਰਤੀ।
ਚਾਰ ਸਾਲੀ, ਚਾਰ ਸਾਲੀ।
ਹਾਂ ਹਾਂ, ਫਿਰ ਪਾਪਾ ਕਹਿੰਦੇ ਕੋਈ ਨਾ ਪੁੱਤ, ਅਗਲੀ ਵਾਰ ਟਰਾਈ ਕਰ ਲਈ। ਮੈਂ ਕਿਹਾ ਚਾਰ ਸਾਲ ਕਿਹੜਾ ਵੇਟ ਕਰੂਗਾ ਬਈ, ਵੀ ਚਾਰ ਸਾਲ ਮੈਂ ਨਹੀਂ, ਮੈਂ ਕਿਹਾ ਹੁਣ ਵੀ ਹਾਂ।
ਓਕੇ ਡਨ। ਫਿਰ ਇਹ ਦੁਆ ਫਿਰ ਤੇਰਾ ਇੰਟਰਸਟ ਇੱਧਰ ਬਣ ਗਿਆ ਫਿਲਮ ਲਾਈਨ ਚ।
ਹਾਂ, ਫਿਰ ਮਤਲਬ ਕਿ
ਕਿੰਨਾ ਟਾਈਮ ਹੋ ਗਿਆ ਫਿਲਮ ਲਾਈਨ ਚ ਆਏ ਨੂੰ?
ਛੇ ਮਹੀਨੇ ਹੋਏ ਨੇ, ਛੇ ਮਹੀਨੇ ਬਸ।
ਹੈਂ, ਛੇ ਮਹੀਨੇ ਤਾਂ ਤੈਨੂੰ ਇੱਧਰ ਹੀ ਹੋ ਗਏ।
ਫਿਰ ਇਹਨੇ ਇਹ ਹੁਣ ਉਹਦੀ ਸਟਾਰਟ ਕੀਤਾ ਤੁਹਾਡੇ ਨਾਲ
ਬਾ ਉਹਦੀ ਸਟਾਰਟ ਕੀਤਾ
ਉਹਦੇ ਕਿਉਂ ਕੀਤਾ?
ਹੀ।
ਤੂੰ ਉੱਥੇ ਵੀ ਗਈ ਸੀ।
ਉਹ ਗਾਣੇ।
ਕਿੱਥੇ ਗਈ ਸੀ?
ਇਹ ਦੁਆ ਤੂੰ ਕਹਿੰਦੀ ਮੈਂ ਫਲਾਨਾ ਕੀਤਾ, ਢਿਮਕਾ ਕੀਤਾ, ਢਿਮਕਾ ਕੀਤਾ।
ਮੈਂ ਤਾਂ ਕੁਛ ਕੀਤਾ ਨਹੀਂ, ਮੈਂ ਤਾਂ ਥੋੜਾ ਤੁਸੀਂ ਹੋ ਯਾਰ ਸਾਨੂੰ ਮੈਨੂੰ ਬਣਾਉਣ ਵਾਲੇ।
ਹਾਏ ਓਏ, ਆ ਮੈਨੂੰ ਸ਼ਰਮ ਆ ਰਹੀ ਆ।
ਮੈਂ ਪਹਿਲੀ ਵਾਰੀ ਕੰਮ ਕੀਤਾ ਹੈ, ਮੈਂ ਪਹਿਲੀ ਵਾਰੀ ਕੰਮ ਕੀਤਾ ਤੁਹਾਡੇ ਨਾਲ ਕੀਤਾ ਹੈ।
ਤੂੰ ਚੱਲ ਛੱਡ ਤੇ।
ਮੈਂ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਸ਼ੂਟ ਲਾਈਨ ਦਾ ਵੀ ਸ਼ੂਟ ਹੁੰਦਾ ਕੀ ਹੈ, ਸੱਚ ਦੱਸਾਂ।
ਅੱਛਾ ਓਕੇ, ਪਹਿਲਾ ਪਿਆਰ ਕਦੋਂ ਹੋਇਆ ਇਹਨੂੰ?
ਤੇਰੇ ਨਾਲ ਹੀ ਹੋਇਆ। ਯਾਰ ਇਹ ਨਾ ਪਾਈ ਸਾਨੂੰ ਐ ਮਜ਼ਾਕ ਕੱਟਦੇ ਨਾ ਬਈ ਨਾ, ਇਹ ਨਹੀਂ ਨਾ,
ਆਈ ਬੂ ਆਈ ਵਰਨਾ ਵੀ ਬਈ ਪੋਡਕਾਸਟ ਸਿੱਧਾ ਲਾਈਵ ਹੁੰਦਾ ਸਾਡਾ।
ਹਾਂ,
ਚੱਲ ਲੈਫਟ ਅੱਜ ਤੋਂ ਬਾਅਦ
ਇਹੋ ਜਿਹਾ ਕੁਛ ਨਾ ਪਾਈ ਯਾਰ, ਇਹ ਜਿਹੀ ਗੱਲ ਨਹੀਂ ਪੁੱਛਣਾ ਨਾ, ਇਹ ਨਹੀਂ ਗੱਲ ਨਹੀਂ ਪੁੱਛਣੀ।
ਚੱਲ ਕੋਈ ਨਾ, ਅੱਜ ਕੋਈ ਨਾ ਕੱਟ ਦੂੰ ਮੈਂ, ਕੱਟ ਦੂੰ।
ਕੱਟ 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 ਕੱਟ।
ਬਈ ਪੋਡ ਨਾ ਕੱਟਣਾ ਨਹੀਂ, ਦੇਖ ਕੁਛ ਗਲਤ ਨਹੀਂ ਇਹਦੇ ਚ।
ਹਾਂ,
ਜੇ ਮੈਨੂੰ ਪਤਾ ਲੱਗਾ ਨਾ ਕੱਟਦਾ ਤੇ ਇਹ ਚ ਕੁਛ ਗਲਤੀ ਨਹੀਂ। ਚਲੋ ਇਹ ਛੱਡੋ।
ਹਾਂ ਚਲੋ, ਅੱਜ ਫਿਰ ਮੈਂ ਵੀ ਤੁਹਾਨੂੰ ਕੁਐਸਚਨ ਕਰਦੀ, ਤੁਹਾਨੂੰ ਪਹਿਲਾ ਪਿਆਰ ਕਦੋਂ ਹੋਇਆ? ਉਹ ਟੈਟੂ ਵਾਲੀ ਨਾਲ?
ਲੈ।
ਦੱਸੋ, ਕੱਟਣਾ ਨਹੀਂ ਹੈਗਾ, ਦੱਸੋ
ਇਹ ਸਾਡੇ ਸਾਰੇ ਸਾਡੇ ਸਾਰੇ ਦਾ, ਇਹਦਾ ਸਾਡੇ ਸਾਰੇ ਇਹਦਾ ਸਾਡੇ ਸਾਰੇ
ਨਾ। ਅੱਛਾ ਦੱਸੋ ਬਈ,
ਉਹ ਮਮਤਾ ਨੂੰ ਲਿਆ ਠਾ ਕੇ ਉਹ
ਸਾਨੂੰ ਪਿਆਰ ਹੀ ਨਹੀਂ ਹੋਇਆ,
ਕਦੀ ਹੋਇਆ ਹੀ ਨਹੀਂ?
ਪੁੱਛ ਸਵਾਲ।
ਹੋਈ ਨਹੀਂ ਕਦੇ।
ਓਕੇ, ਤੇ ਫਿਰ ਜਿਹੜੀ ਉਹ ਹੈਗੀ, ਕੀ ਕਹਿੰਦੇ ਨੇ, ਇੱਕ ਹੋਰ ਹੈਗੀ, ਸਮਝ ਰਹੇ ਹੋ?
ਮਮਤਾ,
ਕਿਹੜੀ ਯਾਰ ਤੂੰ ਕਵਾਚਨ ਮੈਂ ਪੁੱਛ ਰਿਹਾ ਤੂੰ ਚੁੱਪ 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 ਚੁੱਪ, ਕਵਾਚਨ ਮੈਂ ਪੁੱਛ ਰਿਹਾ।
ਸਮਝਦਾਰ ਨੂੰ ਕਹਿੰਦੇ ਇਸ਼ਾਰਾ ਕਾਫੀ ਹੁੰਦਾ ਹੈ। ਤੁਸੀਂ ਵੀ ਕਾਫੀ ਵੈਸੇ ਚਰਚਾ 'ਚ ਰਹੇ ਹੋ।
ਅੱਛਾ, ਇਸ ਤੋਂ ਬਾਅਦ ਤੁਸੀਂ ਇਹ ਲਾਈਨ ਚ ਆਏ, ਚਲੋ ਤੁਹਾਨੂੰ ਅਹ, ਤੁਸੀਂ
ਹੂੰ ਹੂੰ ਤੁਸੀਂ ਮੈਨੂੰ ਲੈ ਕੇ ਆਏ, ਮੈਂ ਆਈ ਨਹੀਂ, ਤੁਸੀਂ ਲੈ ਕੇ ਆਏ।
ਫਿਊਚਰ ਕੀ ਕੀ ਕੀਤਾ ਤੁਸੀਂ? ਫਿਊਚਰ ਚ ਕੀ ਕੀ ਕੀਤਾ?
ਫਿਊਚਰ 'ਚ ਬਸ ਆਹੀ ਕੀਤਾ ਰਾਜੂ ਨਾਲ ਸ਼ੂਟ।
ਨਹੀਂ ਮਤਲਬ ਕਿ ਬ- ਕੋਈ ਵੱਡਾ ਪ੍ਰੋਜੈਕਟ, ਸਾਡੇ ਤੋਂ ਵੱਡਾ ਪ੍ਰੋਜੈਕਟ।
ਮੈਂ ਸ਼ੂਟ ਹੀ ਤੁਹਾਡੇ ਤੋਂ ਸ਼ੁਰੂ ਕੀਤੇ ਨੇ, ਤੁਹਾਡੇ ਤੋਂ ਸ਼ੁਰੂ ਕੀਤੇ ਨੇ।
ਸਾਡਾ ਤਾਂ ਨਾਰਮਲ ਆ ਹੈ। ਜਿਵੇਂ ਹੁਣ ਮੰਨ ਕੇ ਚੱਲੋ, ਜਿਵੇਂ ਤੁਸੀਂ ਗਾਣੇ ਗਾਉਂਦੇ,
ਓਏ ਆ ਬੰਦ ਕਰਨਾ ਗਾਣੇ
ਨਾ ਨਾ,
ਮੈਂ ਤੁਹਾਡੀਆਂ ਪੋਸਟਾਂ ਦੇਖੀਆਂ ਸੀ।
ਬੱਬੇ ਯਾਰ।
ਨਹੀਂ ਨਹੀਂ ਜੀ, ਉਹ ਤਾਂ ਫੇਕ ਨੇ ਜੀ।
ਝੂਠ ਨਾ ਝੂਠ ਨਾ ਬੋਲ।
ਗਾਣੇ ਗੂਣੇ ਸਾਡੀ ਮੁਫਤੀ ਹੈਗੀ ਮੇਰੀ ਗਾਣਿਆਂ ਦੀ।
ਨਹੀਂ ਮੈਂ ਪੁੱਛਿਆ, ਦੱਸ ਤਾਂ ਦੇ।
ਨਾ ਗਾਣੇ ਗੂਣੇ ਕਿੱਥੇ?
ਤੇ ਕੋਈ ਨਾ ਕੋਈ ਫਿਲਮ ਕੀਤੀ?
ਨਾ, ਕਦੇ ਵੀ ਨਹੀਂ।
ਅੱਛਾ, ਤੇ
ਮੈਨੂੰ ਸ਼ੂਟ ਲਾਈਨ 'ਚ ਲੈ ਕੇ ਆਉਣ ਵਾਲੇ ਤੁਸੀਂ ਹੋ, ਰਾਜੂ ਮਾਨਸਾ ਵਾਲਾ। ਮੈਂ ਪਹਿਲਾ ਸ਼ੂਟ ਇਹਨਾਂ ਨਾਲ ਕੀਤਾ। ਮੈਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ YouTube ਤੇ ਕੀ ਹੁੰਦਾ, YouTube channel ਦਾ ਕਿਵੇਂ ਕੁਛ ਆ, ਮੈਨੂੰ ਨਹੀਂ ਪਤਾ ਸੀ। ਫਿਰ ਇਹ ਮੈਨੂੰ ਮਿਲੇ ਇੱਕ ਦਿਨ, ਫਿਰ ਇਹ ਕਹਿੰਦੇ ਇੱਦਾਂ ਇੱਦਾਂ ਕਰਕੇ YouTube ਦਾ ਚੈਨਲ ਹੁੰਦਾ, ਐਵੇਂ ਉੱਥੇ ਕੰਮ ਹੁੰਦਾ, ਤੁਸੀਂ ਇੱਕ ਵਾਰੀ ਆ ਕੇ ਦੇਖਿਓ, ਬਹੁਤ ਵਧੀਆ ਹੁੰਦਾ।
ਉਹਦੇ ਐਕਸਪ੍ਰੈਸ਼ਨ ਲੈ
ਤੁਸੀਂ ਆਓਗੇ ਨਾ ਤਾਂ ਤੁਹਾਨੂੰ ਲੱਗਣਾ ਨਹੀਂ ਤੁਸੀਂ ਸ਼ੂਟ ਤੇ ਆਓ, ਤੁਹਾਨੂੰ ਐਂ ਲੱਗੂਗਾ ਵੀ ਫੈਮਿਲੀ ਮਾਹੌਲ ਆ ਪੂਰਾ, ਰਲ ਮਿਲ ਕੇ ਅਸੀਂ ਇੱਦਾਂ ਰਹਿੰਦੇ ਆ, ਪੂਰਾ ਮਨ ਲੱਗਿਆ ਰਹਿੰਦਾ ਆ।
ਨੇ ਉਹਦੇ ਨੇੜੇ ਕਰ।
ਫਿਰ ਹੁਣ ਲੱਗਿਆ ਕਿ ਨਹੀਂ ਲੱਗਿਆ?
ਹਾਂ ਪੂਰਾ ਲੱਗਿਆ। ਪਹਿਲਾਂ ਪਹਿਲਾਂ ਮੈਂ ਆਈ ਸੀ ਨਾ, ਮੈਂ ਕੁਛ ਨਹੀਂ ਬੋਲਦੀ ਸੀ, ਮੈਂ ਚੁੱਪ ਕਰਕੇ ਬੈਠੀ ਹੁੰਦੀ ਸੀ ਏਦਾਂ।
ਕਹੋ ਤੂੰ ਤਾਂ ਸਭ ਤੋਂ ਵੱਧ ਬੋਲਦੀ ਸੀ।
ਬੋਲਦੀ ਤਾਂ ਕਿਉਂ ਨਹੀਂ ਸੀ?
ਹਾਂ, ਆਹੀ ਚੁੱਪ ਕਰਾ ਕਰਾ ਰੱਖਿਆ ਸੀ ਤੈਨੂੰ।
ਹਾਏ ਕਿੰਨਾ ਝੂਠ ਆ। ਹੋਰ ਕੁਛ, ਮੈਂ ਚੁੱਪ ਕਰਕੇ ਰਹਿੰਦੀ ਸੀਗੀ।
ਤੈਨੂੰ ਮੈਂ ਇਹ ਗੱਲ ਕਹੀ ਸੀ ਵੀ ਬਾਹਲੀ ਫਾਲਤੂ ਕਿਸੇ ਨਾਲ ਖਾ- ਫਾਲਤੂ ਗੱਲ ਨਹੀਂ ਕਰਨੀ, ਮਤਲਬ ਦੀ ਗੱਲ ਕਰਨੀ।
ਹਾਂ ਮਤਲਬ ਮੈਂ ਮਤਲਬ ਦੀ ਗੱਲ ਕਰਦੀ ਆ ਫਾਲਤੂ।
ਹਾਂ, ਪਰ ਇਹਨੇ ਬਹੁਤ ਭਕਾਈ ਮਰੀ ਜਿੰਨੀ ਕਹਿੰਦੇ ਹੱਦ ਤੋਂ ਵੱਧ।
ਮੈਂ ਕੀ ਭਕਾਈ ਮਾਰੀ ਸੱਚ ਦੱਸਿਓ?
ਪਕਾਈ ਵਾਲਾ ਤਾਂ ਹੋਰ ਆਪਣੇ ਕੋਲ ਬੰਦਾ, ਪਕਾਈ ਵਾਲਾ ਬੰਦਾ ਗੱਡੀ 'ਚ ਬੈਠਾ।
ਕਿਉਂ ਬਈ? ਹੂੰ
ਨਾ ਭਕਾਈ ਤਾਂ ਨਹੀਂ ਮਾਰੀ, ਐ ਤਾਂ ਨਾ ਕਹੋ।
ਚਲੋ ਤੇ ਅੱਛਾ, ਇਸ ਤੋਂ ਬਾਅਦ ਫਿਰ ਹੁਣ ਤੁਹਾਡਾ ਅੱਗੇ ਕੀ ਪਲਾਨ ਆ?
ਅੱਗੇ ਬਸ ਆਹੀ ਹੈ ਕਿ ਤੁਹਾਡੇ ਨਾਲ ਕੰਮ ਕਰਨਾ, ਅੱਗੇ ਵੱਡੀ ਫਿਲਮਾਂ 'ਚ ਜਾਣਾ।
ਲੈ, ਵੱਡੀਆਂ ਫਿਲਮਾਂ 'ਚ ਜਾਣਾ? ਵੱਡੀਆਂ ਫਿਲਮ। ਅੱਛਾ, ਤੁਹਾਡੇ ਗਾਣੇ ਕਿਹੜੇ ਕਿਹੜੇ ਆ ਰਹੇ ਆ?
ਗਾਣੇ ਹਜੇ ਕੋਈ ਨਹੀਂ ਆ ਰਿਹਾ, ਇੱਕ ਆ ਰਿਹਾ ਫਿਲਹਾਲ ਹਨਾ ਆਪਣਾ ਗਾਣਾ ਜੀਜਾ ਜੀ, ਤੇ ਉਹ ਕਦੋਂ ਆਉਣਾ ਆ
ਹਾਂ, ਉਹ ਚਲੋ ਜਦੋਂ ਆ ਗਿਆ ਉਦੋਂ ਆਪਾਂ ਦੱਸ ਦਾਂਗੇ।
ਦੱਸੋ ਫਿਰ ਹੁਣ ਕਦ ਤੱਕ ਆਉਣਾ ਆ?
ਉਹ ਆ ਜਾਊਗਾ ਦੋ ਚਾਰ ਦਿਨਾਂ ਦੇ ਵਿੱਚ।
ਓਕੇ,
ਤੇ ਅੱਛਾ, ਤੇ ਅਹ, ਹੋਰ ਮੈਂ ਕੀ ਕਹਿਣਾ ਚਾਹੁੰਦਾ ਸੀ ਬਹੁਤ, ਮੈਂ ਇੱਕ ਮਿੰਟ ਪਹਿਲ ਮੈਂ
ਤੁਸੀਂ ਵੀ ਆਪਣੇ ਬਾਰੇ ਦੱਸੋ ਮਾੜਾ ਜਿਹਾ ਵਿਸਥਾਰ ਨਾਲ ਵੀ ਹਾਂ ਪਹਿਲਾ ਪਿਆਰ ਕਦੋਂ ਹੋਇਆ? ਪਿਆਰ ਵੈਸੇ ਇੱਕ ਵਾਰ ਹੁੰਦਾ ਕਿ, ਮੈਨੂੰ ਇੱਕ ਕੁਐਸਚਨ ਦੱਸੋਗੇ ਪਲੀਜ਼?
ਤੇ ਅੱਛਾ
ਪਿਆਰ ਕਹਿੰਦੇ ਇੱਕ ਵਾਰ ਹੁੰਦਾ ਕਿ ਵਾਰ-ਵਾਰ ਹੁੰਦਾ?
ਸੱਚਾ।
ਬਾਰ ਬਾਰ ਹੁੰਦਾ।
ਵਾਰ-ਵਾਰ ਹੁੰਦਾ।
ਹਾਂ, ਮੈਨੂੰ ਬਹੁਤ ਛੱਤੀ ਸੌ ਵਾਰ ਹੋਇਆ,
ਤੁਹਾਨੂੰ ਕਿੰਨੇ ਵਾਰ ਹੋਇਆ? ਹਾਂ ਹਰ ਵਾਰ ਹੀ ਹੋ ਜਾਂਦਾ ਹੈ।
ਹਰ ਵਾਰੀ ਹੋ ਜਾਂਦਾ, ਤੁਸੀਂ ਕਹਿੰਦਾ ਤਾਂ ਵੀ ਹੋ ਜੂ।
ਅੱਛਾ, ਮਤਲਬ ਕਿ ਤੁਰੇ ਜਾਂਦੇ ਤੇ ਆ ਜਾਂਦੀ ਨਾ ਗਾਜਰ ਮੂਲੀ ਵਾਂਗੂ।
ਹਾਂ ਹਾਂ, ਬਸ ਇਹਦਾ ਆਲੂ ਇਹ ਜਿਹਦੇ ਮਰਜ਼ੀ ਚ ਪਾ ਲਓ।
ਠੀਕ ਹੈ। ਅੱਛਾ
ਹਾਂ, ਆਲੂ ਹਰੇਕ ਸਬਜ਼ੀ ਚ ਪਾਈ ਜਾਓ। ਹਾਂ, ਤੇ ਹੁਣ ਤੁਸੀਂ ਇਹ ਦੱਸੋ, ਹਮ, ਇੱਕ ਬਹੁਤ ਮੇਰੇ ਮਾਈਂਡ ਜਿੱਪੇ ਤੇ ਹੈ ਹੀ ਨਹੀਂ ਗੀ।
ਠੀਕ ਹੈ। ਹੂੰ ਜਿੱਪ ਬੰਦ ਕਰ ਪਹਿਲਾਂ।
ਜਿੱਪੇ ਤਾਂ ਹੈ ਹੀ ਨਹੀਂ। ਤੇ ਨਾ ਕੱਟ ਕਿਉਂ ਬਈ?
ਕੱਟ ਦਿਓ ਯਾਰ। ਕੌਣ ਹੋਈ ਐ?
ਕਿਉਂ ਕਿਉਂ ਬੋਲਦੇ ਪੋਡਕਾਸਟ ਦੇ ਵਿੱਚ ਤੂੰ ਬੋਲਿਆ ਕਿਉਂ? ਇੱਕ ਵੀ ਚੀਜ਼ ਕੱਟੀ ਨਹੀਂ ਜਾਣੀ ਇਹਦੇ ਚੋਂ।
ਐ ਕਿਵੇਂ ਕੱਟੀ?
ਜਿਹੜਾ ਕੱਟੂਗਾ ਮੈਂ ਉਹਦੀ ਤਨਖਾਹ ਕੱਟ ਦੂੰ। ਤੇ ਦੂਜਾ ਅਹ, ਇੱਕ ਖਰਚ ਮੇਨ ਕਵਚਨ ਸੀਗਾ ਸਾਡਾ ਅਹ, ਬਹੁਤ ਮੇਰੇ ਦਿਮਾਗ
ਅਸੀਂ ਕੀ ਕੱਟਾਂਗੇ? ਹੂੰ ਤੁਹਾਡੇ ਕੰਨ ਕਾਹਤੋਂ ਲਾਲ ਹੋ ਗਏ, ਪਹਿਲਾਂ ਮੈਨੂੰ ਦੱਸੋਗੇ ਮਾੜਾ ਜਿਹਾ?
ਕੱਲ ਮੈਂ ਜ਼ੋਰ ਲਾ ਕੇ ਹਟਿਆ ਉੱਤੇ ਤਾਂ ਚੜ ਕੇ ਹਟਿਆ।
ਕੱਲ ਕੇ ਹੁਣ ਮੂੰਹ
ਹੁਣੀ ਹੁਣੀ ਮੇਰਾ ਮੂੰਹ ਵੀ ਲਾਲ ਹੋ ਜਾਂਦਾ। ਖੂਨ ਵਾਲਾ।
ਹਾਂ, ਮੂੰਹ ਤੁਹਾਡਾ ਲਾਲ ਸੀਗਾ, ਦੇਖਿਆ ਸੀ ਮੈਂ।
ਖੂਨ ਵਾਲਾ।
ਕਿੰਨੇ ਗ੍ਰਾਮ ਖੂਨ ਹੈ? ਵੈਸੇ ਇਹ ਗੱਲ ਸੱਚੀ ਹੈ, ਪਤਲੇ ਬੰਦੇ 'ਚ ਖੂਨ ਬਹੁਤ ਜ਼ਿਆਦਾ ਹੁੰਦਾ ਆ।
ਪਤਲੇ ਬੰਦੇ ਦੀ ਖੁਰਾਕ ਦੇ ਹਿਸਾਬ ਨਾਲ।
ਨਹੀਂ, ਪਰ ਮੈਂ ਇਹ ਚੀਜ਼ ਦੇਖੀ ਆ, ਮੇਰੇ 'ਚ ਵੀ ਤੇਰਾਂ ਗ੍ਰਾਮ।
ਹੁਣ ਤੂੰ ਅੰਜੀਰ ਪਤਾ ਕੀ ਹੁੰਦੀ ਆ?
ਨਾ, ਮੈਂ ਕਿਹਾ ਤੂੰ ਕੱਢੀ।
ਹੈਂ? ਬਸ ਫਿਰ। ਖੰਜੂਰ ਪਤਾ ਕੀ ਹੁੰਦੀ ਆ? ਜਿਹੜੀ ਭਿਉਂ ਕੇ ਖਾਂਦੇ ਆ।
ਹਾਂ ਹਾਂ ਪਤਾ।
ਤੇ ਅੰਜੀਰ ਨਹੀਂ ਪਤਾ।
ਖ- ਖਜੂਰ ਭਿਓ ਕੇ ਕਦੋਂ ਖਾਂਦੇ ਨੇ? ਗੁੜ ਵਾਲੀ ਹੁੰਦੀ ਆ ਤਾਂ ਉੱਤੇ ਉਹ ਲੱਗਿਆ ਹੁੰਦਾ ਗੁੜ।
ਭਿਉਂ ਕੇ ਵੀ
ਉਹ ਖਾਧੀ ਨਹੀਂ ਤੁਸੀਂ।
ਅਲੱਗ ਅਲੱਗ ਹੁੰਦੀ। ਚਹਾਰੇ ਖਾਧੇ?
ਮੂੰਹ ਲਾਲ ਕਰਦੇ ਉਹ ਚੀਜ਼ਾਂ ਤਾਂ ਖਾਧੀ ਨਹੀਂ।
ਉਹੀ ਕਹਿੰਦਾ ਇਹ।
ਮਤਲਬ ਕਿ ਉਹ ਚ- ਚਹਾਰੇ ਨਹੀਂ ਹੁੰਦੇ, ਚਹਾਰੇ ਹੋਰ ਹੁੰਦੇ ਆ, ਖੰਜੂਰ ਹੋਰ ਹੁੰਦੇ।
ਅੱਛਾ, ਛੁਹਾਰੇ ਨੂੰ ਕਹਿੰਦਾ ਇਹ।
ਸੁੱਕੀ ਹੋਈ ਖੰਜੂਰ ਨੂੰ ਚਹਾਰੇ ਕਹਿੰਦੇ।
ਮਤਲਬ ਉਹ ਹੁੰਦੀ ਆ, ਉਹ ਉਹਨੂੰ ਡਾਈਟ 'ਚ ਪਾ ਕੇ ਖਾਣੀ ਪੈਂਦੀ ਆ, ਉੱਥੋਂ ਫਿਰ ਖੁਰਾਕ ਬਣਦੀ ਆ ਤਕੜੀ ਜ਼ਬਰਦਸਤ, ਠੀਕ ਹੈ।
ਓਕੇ। ਫਿਰ ਸਹੀ ਅੱਠ ਪੈਕ ਬਣਦੇ ਨੇ।
ਹਾਂ, ਤੇ ਦੂਜੀ ਗੱਲ ਆ, ਇੱਕ ਹੋਰ ਮੈਂ ਪੁੱਛਣ ਲੱਗਾ ਸੀ। ਅੱਛਾ, ਤੁਸੀਂ ਸਪਰੈਟ ਲਾਉਂਦੇ ਹੁੰਦੇ ਸੀ?
ਹਾਂਜੀ।
ਕਿੰਨੇ ਮਿੰਟਾਂ ਚ ਲਾ ਦਿੰਦੇ ਸੀ?
ਮੈਂ ਲਾਂਦੀ ਸੀਗੀ ਅੱਠ ਸੌ ਮੀਟਰ ਦਾ ਟਰੈਕ ਲਾਂਦੀ ਸੀਗੀ ਮੈਂ ਤਿੰਨ ਮਿੰਟ ਚ।
ਹੁਣ ਕਿੰਨੇ ਚ ਲਾਉਂਦੇ?
ਹੁਣ ਤਾਂ ਪਤਾ ਨਹੀਂ, ਦੇਖੋ ਬਹੁਤ ਟਾਈਮ ਹੋ ਗਿਆ ਹਨਾ, ਐਵੇਂ ਕਵਾਂ, ਕਿਉਂਕਿ ਮੁੰਡਿਆਂ ਦਾ ਹੁੰਦਾ ਸੀਗਾ, ਮੁੰਡਿਆਂ ਦਾ ਹੁੰਦਾ ਸੀਗਾ ਪਹਿਲੇ ਦਿਨ ਤਾਂ ਨਹੀਂ
ਤਿੰਨ ਮਿੰਟ ਬਹੁਤ ਆ,
ਹਾਈਟ ਕਿੰਨੀ ਹੈ? ਹਾਈਟ ਕਿੰਨੀ ਹੈ?
ਹੋਣਾ ਸੀਗਾ। ਮੇਰੀ ਹਾਈਟ ਹੈਗੀ ਆ ਪੰਜ ਚਾਰ।
ਹਾਂਜੀ, ਵੀ ਜੇ ਕਿਸੇ ਨੂੰ ਕੁੜੀ ਪਸੰਦ ਹੋਵੇ ਤਾਂ ਵੱਡੀ ਹਾਈਟ ਵਾਲਾ ਸਾਡੇ ਨਾਲ ਕੰਟੈਕਟ ਕਰ ਸਕਦਾ ਕਿ ਨਹੀਂ? ਨਹੀਂ ਕਰ ਸਕਦਾ। ਐ ਓਨਲੀ ਬੁੱਕ।
ਹਾਂ।
ਯੈਸ, ਠੀਕ ਹੈ। ਚਲੋ ਇਹ ਪਰਸਨਲ ਗੱਲ ਹੈ, ਇਹਨੂੰ ਕੱਟ ਦਿਓ, ਇਹ ਅਸੀਂ ਕਟਾਵਾਂਗੇ। ਤੇ ਇੱਕ ਕੁਐਸਚਨ ਹੋਰ ਸੀ ਅਹ, ਅੱਛਾ।
ਪਹਿਲਾਂ ਕੁਐਸਚਨ ਦੇ ਸਪੈਲਿੰਗ ਸੁਣਾਓ।
ਮੈਨੂੰ ਦੇਖ।
ਕੁਐਸਚਨ ਦੇ ਸਪੈਲਿੰਗ ਸੁਣਾਏ ਜਾਣ, ਮੈਂ ਤਾਂ ਹੀ ਆਨਸਰ ਦਊਂਗੀ।
ਆ ਦੇਖੋ ਇਹ ਲੈ, ਕੁਐਸਚਨ ਦੇ ਸਪੈਲਿੰਗ ਸੁਣਾਵਾਂ।
ਕਲੋਜ਼ ਮਾੜਾ ਜਿਹਾ।
ਕੀ?
ਲੋਸ਼ਨ।
ਇੰਗਲਿਸ਼ ਚ ਸੁਣਾਓ ਕੁਐਸਚਨ।
ਤੇ ਇੰਗਲਿਸ਼ ਚ ਹੀ ਹੈ।
ਇਹ ਇੰਗਲਿਸ਼ ਨਹੀਂ ਹੈਗਾ।
ਸਾਰੀਆਂ ਭਾਸ਼ਾ ਚੱਲ ਨਾਲ ਰਾਉਂਡ ਰਹੋ।
ਏ ਟੂ ਜ਼ੈਡ ਹੀ ਹੈਗਾ, ਕੋਈ ਮਰਜ਼ੀ ਗਾਲ ਕੱਢ ਚਾਹੇ ਕੋਈ ਮਰਜ਼ੀ ਹੈ, ਵੀ ਦੱਸ ਦੋ ਇਹਦਾ ਮਤਲਬ।
ਹਾਂ, ਜੇ ਤੈਨੂੰ ਨਾ ਕਈ ਵਾਰ ਚੈਟ ਕਰਦੇ ਤੁਹਾਨੂੰ ਕੋਈ ਨਹੀਂ ਪਤਾ ਕੱਲਾ
ਤੇ ਪਹਿਲਾਂ ਤੁਹਾਨੂੰ ਗੱਡੀ ਆਉਂਦੀ ਹੈ? ਮੋਟਰਸਾਈਕਲ ਆਉਂਦਾ?
ਨਾ, ਬਾਈਕ ਨਹੀਂ।
ਸਾਈਕਲ ਆਉਂਦਾ?
ਹਾਂ।
ਆਉਂਦਾ ਸਾਈਕਲ ਹੈਗਾ ਇੱਥੇ?
ਮੈਂ ਨਹੀਂ ਚਲਾਉਣਾ ਪਰ।
ਢੋਲ ਵਜਾਉਣਾ ਆਉਂਦਾ?
ਹਾਂ, ਢੋਲ ਵਜਾਉਣਾ।
ਵਜਾ ਕੇ ਐਵੇਂ ਐਵੇਂ ਕਿਉਂ ਕਰਨਾ ਹੁੰਦਾ?
ਐਵੇਂ ਐਵੇਂ ਕਰਨਾ ਹੁੰਦਾ ਆ।
ਤਰਜ਼
ਤਰਜ਼ ਕੱਢਣੀ ਹੁੰਦੀ ਹੈ।
ਉਹ ਨਹੀਂ ਆਂਦਾ।
ਜਿਵੇਂ
ਐਵੇਂ ਐਵੇਂ ਕਰਕੇ ਚਲਾਉਣਾ।
ਐਂ ਤਾਂ ਹਰੇਕ ਹੀ ਚਲਾ।
ਤੁਝੇ ਜਾਨ, ਐਦਾਂ ਢੋਲ ਵੱਜੂਗਾ ਹਨਾ? ਨਹੀਂ ਵੱਜੂਗਾ। ਤੁਝੇ ਦੇਖਾ ਤੁਝੇ
ਜਾਨਾ ਸਨਮ ਪਿਆਰ ਹੋਤਾ ਹੈ ਦੀਵਾਨਾ ਸਨਮ।
ਇਹ ਉਹ ਆ ਗਿਆ। ਅ, ਕੌਣ ਆ? ਕੀ? ਰਣਜੀਤ ਬਾਵਾ।
ਰਣਜੀਤ ਬਾਵਾ ਤਾਜ। ਗਾ ਗਾ ਗਾ, ਬਹੁਤ ਸੋਹਣੀ ਤਾਲ ਹੈ।
ਆ, ਇਹ ਹਿਸਾਬ ਨੂੰ।
ਹਾਂ, ਤੁਝੇ ਦੇਖਾ ਤੋ ਇਹ ਜਾਨਾ ਸਨਮ।
ਹਾਂ ਹਾਂ, ਬਹੁਤ ਵਧੀਆ ਬਣਨਾ, ਬਹੁਤ ਵਧੀਆ ਬਣਨਾ।
ਹੋਤਾ ਹੈ ਦੀਵਾਨਾ ਸਨਮ।
ਚਲੋ ਢੋਲ
ਅੱਗੇ।
ਅੱਗੇ ਮੈਨੂੰ ਆਉਂਦਾ। ਤਾਲ ਬਣਾਈ ਜਾਂਦੇ ਆ, ਸੁਰ ਬਣਾਈ ਜਾਂਦੇ ਆ ਫਿਰ ਅੱਜ। ਚਲੋ ਪੋਡਕਾਸਟ ਬਹੁਤ ਹੋ ਗਿਆ, ਭਕਾਈ ਮਾਰਤੀ, ਕੰਮ ਦੀ ਚੀਜ਼ ਨੂੰ ਆਉਂਦੀ ਨਹੀਂ ਕੋਈ।
ਹਾਂ।
ਰਾਈਟ। ਚਲੋ ਹੁਣ ਇੱਕ ਸੱਚ ਸੁਣਾ, ਤੂੰ ਡਾਇਲੌਗ ਮਾਰ ਕੇ ਦਿਖਾਓ ਵਧੀਆ ਸੋਹਣਾ ਜਿਹਾ।
ਉਹ ਉਹਦਾ ਮਾਰ ਕੇ ਦਿਖਾਓ। ਖੇ ਮੈਂ ਕਦੇ ਖਾਧੀ ਨੀ।
ਹੋਰ ਦੀ।
ਲੈ ਓਏ, ਉਹਦਾ ਯਾਰ ਕਿਹੜੀ ਆ ਉਹ, ਕਿਹੜੀ ਫਿਲਮ ਜਾਂਦੀ ਆ? ਮੈਂ ਕਦੇ ਖਾ ਕੇ ਨਹੀਂ ਦੇਖੀ।
ਮੈਂ ਕਦੇ ਕੇਕ ਖਾ ਕੇ ਨਹੀਂ ਦੇਖਿਆ।
ਕੇਕ ਖਾ ਕੇ ਨਹੀਂ ਵੇਖਿਆ।
ਉਹ ਮੈਂ ਪ੍ਰੋਪਰ ਕਰ ਸੀਨ।
ਮੈਂ ਕਦੇ ਕੇਕ ਖਾ ਕੇ ਨਹੀਂ ਵੇਖਿਆ।
ਉਹ ਮੈਂ ਖਵਾ ਕੇ ਦਿਖਾਵਾਂ? ਆਈ ਮਤਲਬ ਉਹ ਤੈਨੂੰ ਡਾਇਲੌਗ ਸਿਖਾਉਣਾ, ਡਾਇਲੌਗ ਸਿਖਾ ਰਿਹਾ। ਚਲੋ ਜੀ, ਬਹੁਤ ਹੋ ਗਿਆ ਡੀ ਬਗਾਈ।
ਬਾਏ ਬਾਏ, ਟੇਕ
ਇਹਨੂੰ ਇੰਨਾ ਹੁੰਦਾ ਨਹੀਂ ਤਾਂ।
ਇਹ ਮੇਰਾ ਛੋਟੇ ਭਾਈਆਂ ਵਰਗਾ ਹੈ। ਹੈਗਾ ਨਹੀਂ ਹੈਗਾ ਮੇਰਾ
ਅੰਦਰ ਦਾ ਸੁਰੀਆਂ ਚੱਲ ਰਾਜੀ ਦੇਣਾ।
ਨਾ।
ਨਹੀਂ, ਇਹ ਮੇਰਾ ਸੱਚੀ ਮੇਰਾ ਛੋਟੇ ਭਾਈ ਵਰਗਾ ਹੈ।
ਹਾਂ, ਮੈਂ ਕਦੋਂ ਕਿਹਾ ਵੱਡੇ ਭਾਈ
ਭਾਵੇਂ ਮੈਂ ਛੋਟੀ ਹਾਂ, ਪਰ ਇਹ ਮੈਥੋਂ ਵੱਡਾ, ਪਰ ਉਹ ਮੇਰੇ ਛੋਟੇ ਭਾਈ।
ਹਾਂ, ਇਹ ਮੈਂ ਤਾਂ ਅਸੀਂ ਵੀ ਭਾਈ ਆ, ਅਸੀਂ ਕਿਹੜਾ।
ਚੱਲ ਤੁਸੀਂ ਤਾਂ ਇੱਕ ਸਰ ਨੂੰ ਲੈ ਕੇ ਚੱਲਦੀ, ਜਿਵੇਂ ਸਰ ਹੁੰਦਾ ਹਨਾ।
Sir, what you mean sir?
ਮਤਲਬ ਤੁਸੀਂ ਮੇਰੇ ਸੀਨੀਅਰ ਹੋ, ਮੈਂ ਤੁਹਾਨੂੰ ਸੀਨੀਅਰ ਮੰਨਦੀ ਆ। ਮਤਲਬ ਇਹ ਮੇਰੇ ਸੱਚੀ ਭਾਈ ਵਰਗਾ, ਜਿਵੇਂ ਮੇਰਾ ਮੇਰਾ ਛੋਟਾ ਭਾਈ।
ਸੀਨੀਅਰ ਸੀਨੀਅਰ ਕਿਵੇਂ ਹੁੰਦਾ ਪਹਿਲਾਂ ਸੀਨੀਅਰ ਦੇ ਸ਼ਬਦ ਤੋਂ?
ਆਂਦੀ ਨਹੀਂ।
ਪੰਜਾਬੀ ਬੋਲਦੇ ਵੀ ਤੁਸੀਂ ਵੱਡੇ ਹੋ ਤੁਸੀਂ।
ਹਾਂ, ਤੁਸੀਂ ਤਾਂ ਮੈਥੋਂ ਵੱਡੇ ਹੋ।
ਕਿੰਨੇ ਸਾਲ?
ਮੈਥੋਂ ਤੁਸੀਂ ਹੈਗੇ ਹੋਗੇ ਛੇ ਸਾਲ ਵੱਡੇ ਹੋਵੋਗੇ, ਹਨਾ?
ਸਵਾਲ ਨਹੀਂ ਹੈਗਾ।
ਹੋਵੋਗੇ ਤੀਹ ਕਦੇ ਤਾਂ।
ਐਡਾ ਕਿੱਥੇ
ਕਿ ਬੱਤੀ ਦੇ ਹੋ?
ਨਾ ਨਾ,
ਚਾਲੀ ਸਾਲ ਦਾ, ਪੰਜਾਹ ਦਾ।
ਨਹੀਂ, ਬੱਤੀ ਦਾ ਤਾਂ ਹੈਗਾ ਮੰਨ ਉਨੱਤੀ ਦਾ ਤਾਂ ਹੈਗਾ ਨਾ, ਉਨੱਤੀ ਦਾ ਤਾਂ ਹੈਗਾ ਆ।
ਚਾਲੀ ਦਾ। ਤੂੰ ਕਿੰਨੇ ਦੀ?
ਨਾ, ਉਦੋਂ ਦਾ ਮੈਨੂੰ ਕਹਿੰਦਾ ਸੀ ਮੈਂ ਪੱਚੀ ਦਾ, ਝੂਠੇ।
ਉਹ ਐ ਨਹੀਂ ਕਹਿੰਦੇ ਹੁੰਦੇ, ਵੀਡੀਓ 'ਚ ਨਹੀਂ ਦੱਸਦੇ ਹੁੰਦੇ। ਕਈ ਵਾਰੀ ਛੋਟੀ ਵੱਡੀ ਉਮਰ ਦੱਸਣੀ ਉਹ ਅਕੋਰਡਿੰਗ।
ਮੈਂ ਨਹੀਂ ਕਦੇ ਵੀ ਕੋਈ ਹੈਗੀ ਆ, ਪੱਚੀ ਸਾਲਾਂ ਦੀ ਤਾਂ ਹੈਗੀ।
ਮੈਂ ਤਾਂ ਉਮਰ ਹੀ ਨਹੀਂ ਲੁਕੋਈ ਕਦੇ।
ਜਦ ਕਿ ਮੈਂ ਪੱਚੀ ਦੀ ਕਦੇ ਲੱਗਦੀ ਨਹੀਂ।
ਚਾਰ ਸਾਲ ਛੋਟਾ ਮੈਂ।
ਇਹ ਵੱਡੀ ਹੈ।
ਮੈਂ ਇੱਕੀ ਦਾ ਹੋ ਗਿਆ ਹੁਣ, ਮਨ ਲੱਗ ਗਿਆ।
ਇਹ ਮੇਰਾ ਛੋਟਾ ਭਾਈ ਤਾਂ ਇਹ ਤਾਂ ਕਹਿੰਦੇ ਮੇਰਾ ਛੋਟਾ ਭਾਈ ਆ।
ਆ ਤੇਰਾ ਵੱਡਾ ਭਾਈ।
ਤੁਸੀਂ ਤਾਂ ਸਰ ਹੋ, ਤੁਸੀਂ ਵੱਡੇ ਭਾਈ ਨਹੀਂ ਹੈਗੇ।
ਸਰ ਕੀ ਹੁੰਦਾ?
ਯਾਰ ਸਰ ਮਤਲਬ ਕਿ ਤੁਸੀਂ ਹੁਣ ਮੇਰੇ ਸੀਨੀਅਰ ਹੋ ਨਾ, ਹੁਣ ਕੰਮ 'ਚ ਥੋੜੀ ਮੈਂ ਭਾਈ ਬਣਾਉਂਗੀ। ਇਹ ਤਾਂ ਚੱਲ ਮੇਰਾ ਹੈਗਾ ਭਾਈ, ਇਹਨੂੰ ਤਾਂ ਮੈਂ ਕਹਿ ਸਕਦੀ ਹਾਂ। ਹੁਣ ਮੇਰਾ ਭਾਈ ਹੈਗੇ ਆ।
ਚੁੰਨੀ ਦੀ ਪਰਵਾਹ।
ਨਹੀਂ ਸਮਝਦਾ ਇੱਥੋਂ ਇਹ।
ਹਾਂ, ਰੱਖ ਦੇ ਯਾਰ, ਮੈਂ ਕੋਟ ਪਾ ਰੱਖਿਆ ਨਾ ਤਾਂ।
ਗੱਡੀ 'ਚ ਰੱਖਿਆ।
ਇਹਦੇ ਬਲੌਗ ਪਾਉਂਦੇ ਤਾਂ ਹੈ ਨਹੀਂ ਓਏ, ਬਣਾਈ ਤਾਂ ਜਾਂਦੇ।
ਸੁਣੋ ਆ ਪਾਓ ਵੀ ਹਾਂ, ਬਲੌਗ ਪਾਉਂਦੇ ਤਾਂ ਹੈ ਨਹੀਂ, ਬਣਾਈ ਜਾਂਦੇ ਰਹਿੰਦੇ ਹੋ।
ਇਹ ਇਹਨਾਂ ਦੇ ਸਰ, ਆਪਾਂ ਤਾਂ ਕੋਈ ਨਹੀਂ ਕਰਦੇ।
ਮੈਂ ਬਾਲੇ ਵਾਰੀ ਦੇਖਿਆ, ਮੈਂ ਐਂ ਉਂਗਲਾਂ 'ਚ ਮੇਰੇ ਕਹਿੰਦਾ ਇੰਨੇ ਨਹੀਂ ਕਿਤੇ ਐਂ ਕਰਦੇ।
ਬਸ ਕਦੇ ਆਏ ਨਹੀਂ ਆਇਆ।
ਐਂ ਕਰਦੇ ਆ।
ਕਦੀ ਐ ਕਰਦਾ ਨਹੀਂ ਆਇਆ, ਕਿਵੇਂ ਕਰਦਾ ਨਹੀਂ ਆਇਆ?
ਪੈਸੇ ਭੱਜਿਆ ਤਾਂ।
ਹਮੂ ਦਾ ਪੋਡਕਾਸਟ ਕਰਦੇ ਹਾਂਜੀ।
ਐਂ ਕਰਦੇ ਨਹੀਂ ਉਹ ਜੱਜ।
ਹਾਂਜੀ ਵੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਐਸੇ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਬਹੁਤ ਮਸ਼ਹੂਰ ਨੇ। ਸਾਡੇ ਅੱਜ ਦੇ ਮੁੱਖ ਮਹਿਮਾਨ ਰਾਜਦੀਪ, ਸਾਡੇ ਅੱਜ ਦੇ ਮੁੱਖ ਮਹਿਮਾਨ ਜਿਨ੍ਹਾਂ ਨਾਲ ਇਹਨਾਂ ਦਾ ਪੋਡਕਾਸਟ ਕਰਾਉਣ ਜਾ ਰਹੇ ਹਾਂ, ਬਹੁਤ ਫੇਮਸ ਤੇ ਬਹੁਤ ਮਸ਼ਹੂਰ ਨੇ, ਬਹੁਤ ਟੈਲੈਂਟਡ ਬੰਦੇ ਨੇ। ਹਾਂਜੀ, thank you. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪੋਡਕਾਸਟ ਹੋ ਰਿਹਾ ਆਪਣਾ।
ਹਾਂਜੀ, ਦੱਸੋ।
ਅਹ ਤੁਸੀਂ ਇੰਨੀ ਮਿਹਨਤ ਦੇ ਨਾਲ ਜੱਜ
ਪਹਿਲਾ ਪੋਡਕਾਸਟ ਦਾ ਐ ਹੁੰਦਾ ਵੀ ਫੇਸ ਦਿਖਾਓ।
ਹਾਂ, ਫੇਸ ਦਿਖਾ। ਇੱਥੇ ਤੱਕ ਤੁਸੀਂ ਪਹੁੰਚੇ ਹੋ।
ਮੈਂ ਆਪਣਾ ਸਾਈਡ ਕੱਟ ਹੀ ਦਿਖਾ ਸਕਦੀ ਹਾਂ, ਫੇਸ ਮੈਂ ਨਹੀਂ ਦਿਖਾ ਸਕਦੀ।
ਸੋਨੀ, ਸੋਨੀ ਆ ਤੂੰ।
ਮੇਕਅਪ ਨਹੀਂ ਕਰਿਆ।
ਸੋਨੀ ਕਿਹੜੀ ਆ?
ਇਧਰਲੀ ਸਾਈਡ ਮੇਕਅਪ।
ਆ ਇਧਰ ਹੀ ਸਾਡਾ ਮੇਕਅਪ ਨਹੀਂ ਕੀਤਾ, ਤਾਂ ਕਰਕੇ ਉਧਰੋਂ ਫੇਸ ਦਿਖਾ ਰਹੇ ਨੇ।
ਸੋਨੀ ਕੌਣ ਹੈ ਪਹਿਲਾਂ ਇਹ ਦੱਸ।
ਸੋਨੀ ਕੌਣ ਸੀ? ਜਿਹੜੀ ਟਿਕਟੌਕ ਦੀ ਗੁੱਤੀ ਜੀ ਦਿਖਾ, ਸੋਨੀ ਮਾਨ।
ਮੈਂ ਨਹੀਂ ਜਾਣਦੀ, ਸੌਰੀ।
ਚਲੋ ਠੀਕ ਹੈ, ਨਹੀਂ ਜਾਂਦੇ, ਇਧਰ ਫੇਸ ਕਰ।
ਕਿਉਂ?
ਇਧਰ ਕਰ।
ਤੁਸੀਂ ਨੇੜੇ ਲੱਗਦੇ ਹੋ ਤੁਹਾਡੇ ਕਹੇ ਤੇ ਮੈਂ ਇੱਧਰ ਫੇਸ ਕਰੂੰ।
ਪੋਡਕਾਸਟ ਹੋ ਰਿਹਾ ਜੀ ਆਪਣਾ।
ਫਿਰ ਤੁਸੀਂ ਨੇ ਕਿਹੜਾ ਮੈਨੂੰ ਪੇਮੈਂਟ ਦੇ ਕੇ ਸੱਦਿਆ?
ਪੋਡਕਾਸਟ ਹੋ ਰਿਹਾ ਆਪਣਾ।
ਫਿਰ ਮੈਂ ਕੀ ਕਰਾਂ ਜੀ?
ਮੇਰੀ ਗੱਲ, ਪੋਡਕਾਸਟ ਦਾ ਮਤਲਬ ਹੁੰਦਾ, ਹਾਂਜੀ, ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹੁੰਦਾ ਵੀ ਇੱਥੋਂ ਤੱਕ ਆਉਣ ਲਈ ਤੁਸੀਂ ਕਿੰਨੀ ਕੁ ਮਿਹਨਤ ਕੀਤੀ ਹੈ?
ਤੁਹਾਨੂੰ ਕਿਉਂ ਦੱਸਾਂ ਮੈਂ?
ਮੈਨੂੰ ਨਹੀਂ ਦੱਸਣਾ, ਆਪਣੇ ਸਰੋਤਿਆਂ ਨੂੰ ਦੱਸੋ।
ਕਿਉਂ ਦੱਸਾਂ?
ਉਹਨਾਂ ਨੂੰ ਦੱਸੋ।
ਉਹ ਮੈਨੂੰ ਪਤਾ ਮੈਂ ਕਿੰਨੀ ਮਿਹਨਤ ਕੀਤੀ ਹੈ, ਮੇਰੇ ਰੱਬ ਨੂੰ ਪਤਾ।
ਪਿਆਰ ਕਰਦੇ ਆ।
ਇਹਨਾਂ ਨੂੰ ਤਾਂ ਜਿੰਨਾ ਮਰਜ਼ੀ ਆਪਾਂ ਕਹੀ ਵੀ ਜਾਵਾਂਗੇ ਤਾਂ ਵੀ ਅਗਲੇ ਨੇ ਕਹਿਣਾ ਉਹੀ ਮਰੀ ਜਾਂਦਾ।
ਉਹ ਨਹੀਂ ਨਹੀਂ, ਉਹ ਪਿਆਰ ਕਰਦੇ ਤੁਹਾਨੂੰ।
ਤੁਸੀਂ ਦੱਸੋ, ਤੁਹਾਨੂੰ ਕਿਹਨੇ ਹੱਕ ਦਿੱਤਾ ਤੁਸੀਂ ਪੁੱਛਣ ਆ ਗਏ ਮੈਨੂੰ?
ਉਹ
ਚੁੱਪ ਕਰਕੇ ਆਪਣਾ ਕੈਮਰੇ ਕੁਮਰੇ ਲਾਓ ਤੇ ਤਿੱਤਰ ਆ ਬੈਠੋ।
ਉਹ ਹੈਲੋ, ਦੇਖੋ ਕਿੰਨਾ ਬਦਤਮੀਜ਼ੀ ਨਾਲ ਗੱਲ ਕਰਦੇ ਆ। ਇਹ ਕੋਈ ਤਰੀਕਾ ਇਹਨਾਂ ਦਾ? ਇਹਨਾਂ ਦਾ ਪੌਡ ਤੁਸੀਂ ਕਮੈਂਟਾਂ 'ਚ ਇਹਨਾਂ ਨੂੰ ਗਾਲਾਂ ਕੱਢਣੀਆਂ।
ਗਾਲਾਂ ਤਾਂ ਵੀ ਨਹੀਂ ਕੱਢਦੇ ਉਹ।
ਉਹਨਾਂ ਤੁਹਾਨੂੰ ਪਿਆਰ ਕਰਦੇ, ਉਹਨਾਂ ਨੂੰ ਚਾਰ ਗੱਲਾਂ ਸੁਣਾਓ, ਤੁਹਾਡੇ ਬਾਰੇ ਦੱਸੋ।
ਮੇਰੇ ਬਾਰੇ ਕੀ ਦੱਸਾਂ ਮੈਂ?
ਤੁਸੀਂ ਕਿੰਨੀ ਸਟੱਡੀ ਕੀਤੀ ਹੈ ਜੀ?
मैं कुछ भी नहीं करी। पांच पांच में पांच बार फेल हो गया।
ਅਨਪੜ੍ਹ ਨਹੀਂ।
पांच बार मेरा बाप मुझे स्कूल में छोड़ के आया, छेवीं बार स्कूल वाले मुझे घर पे छोड़ के।
ਇਹ ਇਹ ਅਨਪੜ੍ਹ ਹੈ ਜੀ, ਅਨਪੜ੍ਹ ਨੇ ਤੇ ਤਾਂ ਵੀ ਦੇਖੋ ਇੱਥੋਂ ਤੱਕ ਪਹੁੰਚ ਚੁੱਕੇ ਨੇ, ਹਨਾ ਜੀ?
ਉਹ ਹੈਲੋ, ਅਨਪੜ੍ਹ ਹੁੰਦਾ ਕੋਈ ਨਹੀਂ ਹੈਗੇ ਬਈ। ਮੇਰੇ ਮਾਪਿਆਂ ਨੇ ਮੈਨੂੰ ਪੜ੍ਹਾ ਰੱਖਿਆ, ਪਲੱਸ ਟੂ ਕਰਕੇ ਆਈਟੀਆਈ ਕਰ ਰੱਖੀ ਹੈ ਮੈਂ ਕੰਪਿਊਟਰ ਕੋਪਾ trade COPA trade ਦੀ।
IT engineer? ਉਹ ਕੀ ਹੁੰਦਾ? ਉਹ ਕੀ ਹੁੰਦਾ?
ਬਈ ਇਹ ਪੋਡਕਾਸਟ ਵਾਲੇ ਨੇ ਮੈਨੂੰ ਘਬਰਾਹਟ ਕਰਨ ਲਾਤੀ।
ਨਹੀਂ, ਕੋਪਾ ਕੀ ਹੁੰਦਾ ਉਹ ਦੱਸੋ ਸਾਨੂੰ ਕੀ ਹੁੰਦਾ।
ਇਹ ਕੰਪਿਊਟਰ ਦੀ ਉਹ ਹੁੰਦੀ ਆ, ਕੰਪਿਊਟਰ ਆਪਰੇਟਰ ਪ੍ਰੋਸੈਸਿੰਗ ਅਸਿਸਟੈਂਟ।
ਇਹ ਪੰਜਾਬੀ ਚ ਡਿਟੇਲ ਸਾਡੇ ਬੱਚਿਆਂ ਨੂੰ ਦੱਸੋ ਦੱਸੋ।
ਬਈ ਕੰਪਿਊਟਰ ਦਾ ਕੋਰਸ ਹੁੰਦਾ, ਡਿਪਲੋਮਾ।
ਕਾਹਦਾ ਹੁੰਦਾ? ਹਾਰਡਵੇਅਰ ਜਾਂ ਕੁਝ ਵੀ?
ਬਈ ਸਾਰਾ ਕੁਝ ਹੀ ਆ ਜਾਂਦਾ ਉਹ ਚ। ਇਹ ਪੋਡਕਾਸਟ ਵਾਲੇ ਵੀ ਲੱਤਾਂ ਖਾਣੀਆਂ।
ਇਹ ਬਦਤਮੀਜ਼ੀ ਕਰ ਰਿਹਾ ਜੀ, ਦੇਖੋ ਇਹਨਾਂ ਨੂੰ ਤੁਸੀਂ ਕਮੈਂਟਾਂ 'ਚ ਗਾਲਾਂ ਕੱਢਣੀਆਂ।
ਕਿਉਂ ਕੱਢੂ? ਤੂੰ ਹੀ ਕਹਿੰਦੇ ਭਈ ਉਹੀ ਆਪਣੀ ਇੱਕ ਪੋਸਟ ਬਾਰੇ ਵੀ ਕੁੜੀ ਨੂੰ ਗਾਲਾਂ ਦੇ।
ਅੱਛਾ ਚਲੋ ਹੋਰ ਤੁਸੀਂ ਅੱਛਾ ਇੱਥੋਂ ਤੱਕ ਆਉਣ ਲਈ ਹੋਰ ਕੀ ਕੁਛ ਕੀਤਾ?
ਕੁਝ ਵੀ ਨਹੀਂ ਕਰਿਆ ਮੈਂ। ਸਵੇਰੇ ਬਸ ਆਧਾਰ ਕਾਰਡ ਚਾਹੀਦਾ ਕੋਲੇ।
ਬਸ ਧੱਕੇ ਖਾਦੇ?
ਹਾਂ, ਧੱਕੇ ਖਾ ਧੱਕੇ ਖਾਣੇ ਸੌਖੇ ਨਹੀਂ ਹੈਗੇ ਬਾਬੇ।
ਇੱਕ ਆਧਾਰ ਕਾਰਡ ਚੱਕਦੇ ਆ।
ਚਲ ਉਹ ਗੱਲ ਛੱਡੋ, ਪੋਡਕਾਸਟ ਇਹਦੇ ਸ਼ੂਟ ਵਾਲੀ ਗੱਲ ਸ਼ੁਰੂ ਕਰਦੀ ਆ ਮੈਂ।
ਸੁਬਾਹ ਆਧਾਰ ਕਾਰਡ ਚੱਕਦੇ ਆ।
ਨਾ ਕਰ ਹੁਣ ਪ੍ਰਦੀਪਨ ਵਾਂਗੂ ਚੁੱਪ ਕਰਕੇ ਖੜ।
ਸੁਬਾਹ ਆਧਾਰ ਕਾਰਡ ਚੱਕਦੇ ਆ ਤੇ ਬੱਸ ਤੇ ਬਹਿੰਦੇ ਆ।
ਬਈ ਜ਼ਰੂਰੀ ਨਹੀਂ ਹੈਗਾ ਵੀ ਸਾਨੂੰ ਆਧਾਰ ਕਾਰਡ ਵਾਲੀ, ਸਾਨੂੰ ਕਈ ਵਾਰੀ ਪ੍ਰਾਈਵੇਟ ਵੀ ਜਾਣਾ ਪੈ ਜਾਂਦਾ। ਆਧਾਰ ਕਾਰਡ ਆਧਾਰ ਕਾਰਡ ਕਹਿ ਕੇ ਕਿ ਤਾਂ ਉਹੀ ਬਦਨਾਮ ਕਰ ਰੱਖੀਆਂ ਨੇ।
ਅੱਛਾ, ਹੁਣ ਮੇਕਅਪ ਕਰ ਲਿਆ ਤੁਸੀਂ, ਇੱਧਰ ਫੇਸ ਕਰ ਲਿਆ।
ਮੈਂ ਕਰਦੀ ਨਹੀਂ, ਕਿੰਨਾ ਕੁ ਕਰਦੀ ਅੱਗੇ ਤੂੰ ਕਿੰਨਾ ਕੁ ਮੈਨੂੰ ਮੇਕਅਪ ਲਿਆ ਕੇ ਦਿੰਦਾ?
ਅਸੀਂ ਪੋਡਕਾਸਟ ਲਈ ਤਾਂ ਅੱਜ ਆਏ ਹਾਂ।
ਪੋਡਕਾਸਟ 'ਚ ਕਦੋਂ ਤੋਂ ਆ ਗਿਆ ਤੂੰ?
ਹਾਂ, ਚਲੋ ਇਹ ਦੱਸੋ ਅਹ, ਫਿਰ ਸਕੂਲ ਟਾਈਮ ਜਦੋਂ ਤੁਸੀਂ ਪੜ੍ਹਦੇ ਸੀ?
ਬਹੁਤ ਬੰਕ ਮਾਰੇ ਨੇ।
ਉਹ ਨਹੀਂ ਪੁੱਛ ਰਿਹਾ, ਜਿਹੜੀ ਮੈਂ ਚੀਜ਼ ਪੁੱਛ ਰਿਹਾ ਉਹ ਦੱਸੋ। ਛਿੱਤਰ ਕਿੰਨੇ ਕੁ ਪਏ ਤੁਹਾਡੇ?
ਮੇਰੇ ਤਾਂ ਕੋਈ ਨਹੀਂ ਸੀ ਪੈਂਦੇ, ਮੇਰੇ ਤਾਂ ਬਸ ਉਦਾਂ ਉਹੀ ਵੈਸੇ ਹੀ ਪੈਂਦੇ ਹੁੰਦੇ ਸੀ।
ਨਲਾਇਕ ਕਰਕੇ ਵੀ ਇਹਨੂੰ ਕੁਛ ਆਉਂਦਾ ਨਹੀਂ ਸੀ ਤਾਂ ਕਰਕੇ ਪੈਂਦੇ। ਚਲੋ ਜੀ, ਅੱਜ ਦਾ ਪੋਡਕਾਸਟ ਇੱਥੇ ਹੀ ਬੰਦ ਕਰਦੇ ਹਾਂ।
ਲਵ you sorry family ਨੂੰ।
ਮਰ ਜਾਗਾ।
ਹੋਈ ਨਹੀਂ ਹੈਗਾ ਜਿੱਥੇ ਅੱਗ ਲਾਉਂਦੇ ਹੁੰਦੇ।
ਓਏ, ਅੱਗ ਨਹੀਂ ਦਾ ਲੋਕੇਸ਼ਨ ਆਪਣੀ।
ਫਿਰ ਆਹ ਕਾਹਦੇ ਵਾਸਤੇ ਆ?
ਇਹ ਉਹ ਆ ਜਿੱਥੇ ਬੰਦਾ ਮਚਾਉਂਦੇ ਹੁੰਦੇ ਤਾਂ ਮਰ ਜਾਂਦਾ।
ਹਾਂ, ਫਿਰ ਰੁੜ ਜਾਣਾ, ਤੈਨੂੰ ਮੈਂ ਕਹੀ ਜਾਂਦੀ ਆ, ਭੂਤਾਂ ਪ੍ਰੇਤਾਂ ਚਿੰਬੜ।
ਉਰੇ ਆ, ਇੱਧਰ ਕਿੱਧਰ?
ਚੱਲ ਫਿਰ ਬਾਬਾ ਜੀ, ਮੈਨੂੰ ਮਾਫ ਕਰ ਦੇ।
ਇੱਥੇ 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 ਬੰਦਾ ਨੱਪਿਆ ਹੋਇਆ।
ਉਹ ਯਾਰ, ਚੋੜ ਦੀ ਚੋੜ ਰਹਿ ਜੂਗੀ। ਇਹ ਉਹ ਹੈ ਜਿੱਥੇ ਬੰਦੇ ਨੂੰ
ਹਾਂ, ਮੈਨੂੰ ਪਤਾ, ਫਿਰ ਕੀ ਇਹ ਤੇ ਕੀ
ਇਹ ਯਾਰ ਨਹੀਂ ਯਾਰ, ਹੋ ਜਾਂਦਾ।
ਬੰਦੇ ਨਹੀਂ ਮਚਾਉਂਦੇ ਇੱਥੇ ਮੁਰਦੇ।
ਆ ਜਾਂਦੀ।
ਬੰਦੇ ਨਹੀਂ ਮਚਾਉਂਦੇ, ਮੁਰਦੇ।
ਉਰੇ ਉਰੇ ਆਪਾਂ ਉਰੇ ਖੜ ਕੇ ਕੋਈ ਚਾਰ ਗੱਲਾਂ ਕਰਦੇ ਆ।
ਵੇ ਤੂੰ ਇੱਥੇ ਹੀ ਖੜ ਕੇ ਗੱਲ ਕਰਨੀ ਆ? ਕੋਈ ਭੂਤ ਕੱਲ ਤਾਜ਼ਾ ਤਾਜ਼ਾ ਕੋਈ ਬਚਾ ਰੱਖਿਆ। ਚੱਲ, ਮੈਂ ਨਹੀਂ ਜਾਂਦੀ।
ਆਇਆ ਆਇਆ।
ਮੈਂ ਤਾਂ ਚੱਲ ਜਾ ਦੀਪ।
ਤੂੰ ਉਹਨੂੰ ਲਿਆ ਦੀਪ, ਉਰੇ ਦਾ ਉਰੇ ਦਾ ਬਣੂ।
ਇੱਥੇ ਦਾ।
ਨਹੀਂ, ਇੱਥੇ ਇੱਥੇ ਫਿਰਦੀ ਆ ਤੂੰ। ਉੱਥੇ ਤਾਂ ਭੂਤ ਆਇਆ, ਉੱਥੇ ਮੈਂ ਖੜ ਕੇ ਗੱਲ ਕਰ ਦਿੰਦਾ।
ਕੀ ਤੈਨੂੰ ਯਾਰ ਰਾਤ ਤੋਂ ਵਧੀਆ ਕੋਈ ਜਗ੍ਹਾ ਨੀ ਹੋਰ ਤਾਂ ਕਿਸੇ ਪਾਸੇ ਲੈ ਕੇ ਨਾ ਰੁੜ ਜਾਣਾ, ਮਣੀਆਂ 'ਚ ਲੈ ਆਇਆ।
ਆਇਆ, ਮੜੀਆਂ ਨਹੀਂ ਹੈਗੀਆਂ ਇੱਥੇ। ਹੁਣ ਦੇਖਣਾ ਬੰਦੇ, ਮਤਲਬ ਵੀ ਚਲੋ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਫਿਰ ਤੂੰ ਕਿਉਂ ਉਹਨਾਂ ਨੂੰ ਤੰਗ ਕਰੀ ਜਾਂਦਾ ਹੁਣ?
ਤੂੰ ਤੇਰੇ ਮੇਕਅਪ ਤਾਂ ਨਹੀਂ ਲੱਗਿਆ?
ਨਾ, ਆਪਾਂ ਸੈਂਟ ਵੀ ਨਹੀਂ ਲਾਇਆ ਨਾ ਅੱਜ, ਨਹੀਂ ਲਾਇਆ ਨਹੀਂ ਅਸੀਂ।
ਮੇਕਅਪ ਦਾ ਥੋੜਾ ਮੋਟਾ ਤਾਂ ਲਾਇਆ ਹੋਊ।
ਕੱਲ ਲਾਇਆ ਸੀ?
ਨਾ, ਅੱਜ ਤਾਂ ਕਰੀਮ ਕਰਨ ਲੋਸ਼ਨ ਵਗੈਰਾ ਲਾਇਆ ਸੀ ਮੂੰਹ ਤੇ ਨਾ।
ਲਾਇਆ ਜੋ ਵੀ ਕੁਝ ਵੀ ਨਹੀਂ ਲਾਇਆ?
ਨਾ ਨਾ, ਲੋਸ਼ਨ।
ਸਾਬਣ ਤਾਂ ਲਾਈ ਹੋਊ।
ਲੋਸ਼ਨ ਲਾਇਆ, ਲੋਸ਼ਨ।
ਬਸ ਫਿਰ ਸਮੈਲ ਤਾਂ ਹੈਗੀ ਆ। ਹੁਣ ਇਹਦੀ ਆਤਮਾ ਤੁਹਾਡੇ ਚ ਜਾਊਗੀ ਜਾਊਗੀ ਇੱਕ।
ਯਾਰ, ਮਜ਼ਾਕ ਦੀ ਮਜ਼ਾਕ ਰਹਿ ਜਾਂਦੇ, ਕਈ ਵਾਰੀ ਬੈਠੀ ਹੁੰਦੀ ਆ।
ਓ ਫਟ ਸਵਾਹਾ ਦੂੰ ਪੀ ਬਾ ਫਮ।
ਚੌੜ ਰਹਿ।
ਓਏ ਓਏ।
ਤੁਹਾਡੀ ਭੈਣ ਦੀ ਓਏ।
ਮਜ਼ਾਕ ਦੀ ਮਜ਼ਾਕ ਰਹਿ ਜਾਂਦਾ, ਜੇ ਕੋਈ ਸੱਚੀ ਹੁੰਦਾ, ਕੁੜੀਆਂ ਨੂੰ ਵੱਧ ਪ੍ਰੇਤ ਚਿੰਬੜਦਾ। ਸਹੀ ਗੱਲ ਆ ਰਾਜੂ, ਉਹਨਾਂ ਦਾ ਮਜ਼ਾਕ ਨਹੀਂ ਕਰਨਾ ਚਾਹੀਦਾ।
ਦਸ ਸਾਲਾਂ ਬਾਅਦ ਵੀਡੀਓ ਮੂਰੇ ਉਹ ਥੋੜਾ ਚੌੜ ਕਰਦੇ ਹਨਾ।
ਇਹ ਸਹੀ ਗੱਲ ਆ ਨਾ ਇਹ ਚੀਜ਼ਾਂ ਯਾਰ, ਜੇ ਰੱਬ ਹੈਗਾ ਤਾਂ ਭੂਤ ਪ੍ਰੇਤ ਵੀ ਹੈਗੇ ਨੇ।
ਹੈਲੋ।
ਇਹਨਾਂ ਨਾਲ ਇਹ ਚੌੜ ਨਹੀਂ ਕਰਨੀ ਚਾਹੀਦੀ ਹੈਗੀ ਭੂਤਾਂ ਪ੍ਰੇਤਾਂ ਨਾਲ।
ਹਾਂਜੀ ਬਾਈ।
ਇਹ ਤਾਂ ਹੈਗਾ ਭੂਤ ਵਰਗਾ, ਤੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਹਿਣਾ।
ਫੋਟੋ ਦੇਖ ਲਿਆ, ਮੈਂ ਤੈਨੂੰ ਦਸ ਮਿੰਟਾਂ ਚ
ਪ੍ਰੇਤ ਜਿਹਾ ਨਾ, ਜਿਉਂਦਾ ਜਾਗਦਾ ਪ੍ਰੇਤ ਆ ਬਾਬਿਓ, ਤੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਹਿਣਾ।
ਓਏ, ਕੱਲ ਹੱਥ ਨੇ ਲਿਆਉਣਾ ਸੀ ਹਨਾ ਇਹਨਾਂ ਨੂੰ ਹਨਾ।
ਹਾਏ ਵੇ, ਮੇਰੇ ਧੜਕਣ ਵਧੀ ਜਾਂਦੀ ਐ, ਸੌਂ ਲੱਗੇ ਹਾਲ ਉੱਠ ਖੜਿਆ। ਮੇਰੇ ਤਾਂ ਰਾਤ ਨੂੰ ਇਹ ਕਰ ਦਿੰਦੀਆਂ ਨੇ ਆ, ਮੈਂ ਤਾਂ ਬਾਥਰੂਮ ਕਰਨੀ ਜਾਂਦੀ ਛੇਤੀ, ਹੋਰ ਇਹ ਡਰਾ ਦਿੰਦੀਆਂ ਨੇ ਮੈਨੂੰ।
ਉਹ ਫਿਰ ਰਾਤ ਨੂੰ ਸੀਨ ਕਰਾਂਗੇ ਨਾ।
ਓਏ, ਮੈਂ ਕਿਹਾ ਤਾਂ ਕੱਲ ਹੱਥ ਨੇ ਲਿਆਉਣਾ ਹੀ ਬਾਹਲਾ ਭੈੜਾ ਹੁੰਦਾ ਹਨਾ।
ਇਹ ਪੱਕੇ ਲੈ, ਇਹ ਇਹ ਹੈ ਗੱਲ ਸੱਚੀ ਆ, ਜਿਹੜੇ ਆਪਾਂ ਲੋਸ਼ਨ ਵਗੈਰਾ ਜਾਂ ਕਹਿੰਦੇ ਨੇ ਦੁੱਧ ਪੀ ਕੇ ਨਹੀਂ।
ਤੇ ਫਿਰ ਤੇਰੇ ਦਿਮਾਗ 'ਚ ਫਰਕ ਆ, ਤੂੰ ਫਿਰ ਕਿਉਂ ਲੈ ਕੇ ਆਇਆ ਇੱਥੇ?
ਵੀ ਤੈਨੂੰ ਚਿੰਬੜੇ ਭੂਤ ਹੈ।
ਚਿੰਬੜਿਆ ਤਾਂ ਹੋਇਆ, ਹੋਰ ਪ੍ਰੇਤ ਵਰਗਾ ਤਾਂ ਹੈਗਾ ਤੁਰਦਾ ਫਿਰਦਾ ਤੂੰ ਤਾਤੀਆਂ ਪਿੱਛੂ ਜਿਹਾ। ਹੋਰ ਪੁ ਚੰਗੀ ਭਲੀ ਧੁੱਪ ਸੇਕੇ, ਜੇ ਮੈਨੂੰ ਕੁਝ ਹੋ ਗਿਆ ਨਾ ਬਾਬਾ, ਮੈਂ ਤੈਨੂੰ ਦੱਸਤਾ, ਆਪਦਾ ਹਿਸਾਬ ਲਾ ਲਈ ਤੇਰਾ, ਦੇਖੀ ਮੈਂ ਕੀ ਨਾਲ ਤੇਰੇ ਵਿੱਚ ਮੇੜੂੰਗੀ ਭੂਤ ਮੈਂ।
ਬਲੌਗ 'ਚ ਬੋਲਦੇ।
ਭੂਤ ਚਮੇੜੀ, ਭੂਤ ਨਾ ਚਮੇੜੀ।
ਭੂਤ ਨਹੀਂ ਚਾਹੀਦੇ ਤੈਨੂੰ, ਭੂਤ ਨਹੀਂ ਚਿੰਬੜ ਜੂਗੀ ਤੈਨੂੰ।
ਹੈਲੋ।
ਇਹੋ ਜੀ ਬੈਠੂ ਤੇਰੇ ਮੋਢਿਆਂ ਤੇ ਆ ਕੇ, ਫਿਰ ਤੈਨੂੰ ਪਤਾ ਲੱਗੂਗਾ।
ਉਹ ਦਿਖਾਈ, ਦੇਖਿਆ ਬੜਾ ਕਿਵੇਂ।
ਓਏ ਮੱਲਾਂ ਦੇ
ਚੱਲਦੇ ਆਏ ਆ ਇਹ।
ਐਂ ਚੱਲਦਾ ਇਹ ਗਾਣੇ ਵਿੱਚ ਵੀ ਤਾਂ ਵੱਜਦਾ ਹੁੰਦਾ ਆ।
ਗਾਣੇ ਤੇ ਦੱਸ ਓਏ, ਹੋਰ ਤਰਜ਼ ਕੱਢ, ਇਹ ਕਿਹੜਾ ਹੋਵਾਗਾ?
ਕੋਈ ਨਾ ਹੀ ਚੱਲਣ ਦੇ।
ਥੱਕ ਗਿਆ।
ਓਏ ਤਰਜ਼ ਕੱਢ ਕੋਈ ਤਰਜ਼।
ਸਾਡੇ ਦੋਨਾਂ ਦੀ ਬਣਾ ਕੋਈ।
ਤਰਜ਼ ਕੱਢ ਕੋਈ ਤਰਜ਼।
ਪਹਿਲਵਾਨ ਨੱਚਣ ਲਾ ਰੱਖਿਆ, ਪਹਿਲਵਾਨ ਨੱਚਣ ਲਾ ਰੱਖਿਆ ਮੈਂ ਕਿਹਾ।
ਓਏ ਇਹਨੂੰ ਫੜਾ, ਇਹਨੂੰ ਫੜਾ।
ਰਾਜੂ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਤਾਲ ਬਦਲ ਦੇ, ਤਾਲ ਬਦਲ ਦੇ, ਹੋਰ ਲਾ ਲਾ।
ਨਹੀਂ, ਇਹਦੇ ਉਹ ਸੀਗਾ ਬਲੈਕ ਤੇ ਉਹ ਸੀ ਬਲੈਕ ਦਾ ਕੰਬੀਨੇਸ਼ਨ।
ਹੁੰਦਾ ਨਾ ਕੜਕ।
ਬਲੈਕ ਨਾ ਬਾਲਾ ਮੋਟਾ ਮੋਟਾ ਐਨ ਧੁੱਪ ਵਾਲੀ।
ਬਸ ਫਿਰ ਆ ਜਾ, ਚੱਲ ਆ ਜਾ ਫਿਰ।
ਕਿੱਥੇ ਜਾਣਾ ਹੁਣ?
ਇੱਥੋਂ ਤੁਰ ਕੇ ਸੀਨ ਕਰਦੇ ਆ, ਸਾਰੀ ਕਰਦੇ ਆਇਆ ਮਨੂ।
ਵਾਲਾ ਫਿਰ ਤਾਂ ਬੂਟ।
ਆਇਆ।
ਲੈਂਦਾ ਬਾਈ, ਉਹ ਕੈਂਪਰ ਪਿਆ ਵਿੱਚ।
ਕੈਂਪਰ।
ਸੌ।